ਹਾਂ।
ਤੇ ਦੇ 10-20 ਲੱਖ ਰੁਪਏ ਕਿਸੇ ਪਾਸੇ ਨੂੰ ਨਿਕਲਾਂ ਯਾਰ।
ਇੱਥੇ ਵੀ ਖੜਾ ਨਿਕਲ ਹੋਣਾ। ਹਾਂ।
ਮੈਂ ਕਹਿੰਦਾ ਦੇ ਪੈਸੇ ਲਿਆ, ਦੇਖਾਂ ਕਿਤੇ ਝੂਠੀ।
ਮੈਂ ਕਿਹਾ ਤੇਤੇ ਨਹੀਂ ਨਿਕਲ ਹੋਣਾ।
ਕੋਈ ਨਹੀਂ, ਸਾਲਾ ਮਨ ਮੁੜਦਾ ਯਾਰ ਇਹ।
ਕਹਿੰਦਾ ਸਾਲੀ ਨਾਲੇ ਪਹਿਲ ਮੇਰੀ ਪਾਈ ਵੀ ਨਹੀਂ ਹੋਣੀ, ਮੈਂ 4 ਕੁ ਕਿੱਲੇ ਰੌ ਨਾ ਕਰੀ ਜਾਵਾਂ। ਕਹਿੰਦੇ ਮੈਨੂੰ ਸੁੱਕਣਾ ਪਾਇਆ ਪਏ ਨੇ।
ਘੜੀਸਾ ਪਾਇਆ
ਬਾੜੇ ਮੈਂ ਥੋੜ੍ਹਾ ਵੜਨਾ ਤਾਂ ਉਹਨੇ।
ਨਾਲੇ ਕਹਿੰਦਾ ਬਾੜੇ ਚ ਗਿਆ।
ਬਾੜੇ ਚ ਤੇ ਨਹੀਂ ਯਾਰ, ਗਲੀ ਨੂੰ ਦਿਖਿਆ ਮੈਨੂੰ ਸਾਲਾ।
ਕਿੰਨੇ ਵਜੇ ਦੇਖਿਆ ਮੈਂ?
ਇਹ ਹੈਗਾ 4 ਕੁ ਦਾ ਟਾਈਮ, 4:30 ਦਾ।
ਐ ਗੁਰਦੁਆਰੇ ਨੂੰ ਜਾਂਦੇ ਨੇ ਲੋਕ, ਨਹੀਂ ਯਾਰ।
ਹੈਂ?
ਯਾਰ ਉਹ ਇਹ ਜਾਤ ਬਹੁਤ ਚਲਾਕ ਹੁੰਦੀ, ਤੈਨੂੰ ਨਹੀਂ ਪਤਾ ਹੈਗਾ।
ਬਾਈ, ਕੁੱਤੀ ਵੀ ਘੁੰਮਦੀ ਹੋਈ ਚਿੱਤੇ ਵਰਗੀ ਆਪਣੇ ਪਿੰਡ।
ਹਾਂ।
ਹਾਂ, ਕਿਤੇ ਉਹਦਾ ਭੁਲੇਖਾ ਨਾ ਲੱਗ ਗਿਆ ਹੋਵੇ ਤੈਨੂੰ।
ਇਹ ਵੀ ਨਹੀਂ ਪਤਾ ਭੈਣ ਚੋਦ ਦਾ।
ਨਾ ਸਪੀਡ ਕਿੰਨੀ ਕੁ ਸੀ?
ਯਾਰ ਸਪੀਡ ਤਾਂ ਕੁੱਤੇ ਨਾਲੋਂ ਥੋੜ੍ਹੀ ਜਿਹੀ ਵੱਧ ਸੀ।
ਕੁੱਤੀ ਦੀ ਫਿਰ।
ਨਾ ਜਿਹੜੀ ਗੇਟ ਦੇ ਅੱਗੇ ਜਿਹੜੀ ਗੇਟ ਦੇ ਥੱਲੇ ਬਿਲਡ ਹੁੰਦੀ ਹੈ,
ਕੁੱਤੀ ਦੀ ਫਿਰ।
ਉੱਥੇ ਪੂਰਾ ਦਿਖਦਾ ਯਾਰ। ਮੈਂ ਕੁਰਸੀ ਬੈਠਾ ਤਾ ਅੰਦਰ।
ਅੱਛਾ ਮੇਰੀ ਗੱਲ, ਚੱਲ ਠੀਕ ਆ। ਰਾਤ ਖਬਰਾਂ ਕਿਹੜੀ ਸੁਣੀ ਤੀ?
ਕਾਹਦੀਆਂ?
ਆਹ ਚਿੱਤੇ ਚੁੱਤੇ ਬਾਰੇ ਖਬਰ।
ਨਹੀਂ, ਚਿੱਤੇ ਦਾ ਮੈਂ ਤੈਨੂੰ ਬਾਈ ਦਾ ਫੋਨ ਆਇਆ ਇੱਥੇ ਵਾਲੇ ਦਾ, ਰੁੜਕੀ ਵਾਲੇ ਦਾ।
ਹਾਂ।
ਕਹਿੰਦਾ ਸਾਲੇ ਕਹਿੰਦੀ ਸਾਲਾ ਰੌਲਾ ਪੈ ਗਿਆ, ਕਹਿੰਦਾ ਵੀ ਚਿੱਤਾ ਆ ਗਿਆ।
ਉੱਥੇ ਤਾਂ ਬਿੰਦਰ ਦੱਸਦੀ ਆ।
ਰੁੜਕੀ ਆ, ਹਾਂ।
ਉਹ ਬਿੰਦਰ ਦੱਸਦੀ ਆ, ਆਇਆ ਪਿਆ ਉੱਥੇ।
ਮੈਨੂੰ ਆਇਆ 8-9 ਵਜੇ ਫੋਨ ਅੱਜ।
ਮੈਨੂੰ
8 ਕੁ ਵਜੇ ਦਾ ਗੱਲ ਸੀ। ਸਵੇਰੇ। ਹਾਂ ਸਾਲੀ ਮੈਂ ਜਦੇ ਗੱਲ ਗੈਸ ਲਾਏ, ਮੈਨੂੰ ਜਾਂ ਸ਼ੱਕ ਪਈ ਤੀ, ਮੈਂ ਕਿਹਾ ਕੁਛ ਲਿਖਿਆ ਹੈ ਗਲੀ ਨੂੰ।
ਵੀ ਤੂੰ ਦੇਖਣਾ ਤਾਂ ਖੋਲ ਕੇ।
ਕੁੱਤਾ ਤਾਂ ਪਤਾ ਨਹੀਂ ਉਹ ਤਾਂ, ਜਿਹੜੀ ਮੈਂ ਕੁਰਸੀ ਬੈਠਾ ਤਾ, ਮੈਂ ਸੱਚ ਆਉਂਦਾ ਤਾ।
ਪੂੰਛ, ਅੱਛਾ, ਪੂੰਛ ਦੇਖੀ ਉਹਦੀ, ਇੱਕ ਮਿੰਟ।
ਹੈਂ?
ਪੂੰਛ ਦੇਖੀ ਉਹਦੀ?
ਹਾਂ, ਹਾਂ।
ਪੂੰਛ ਕਹੀ ਜੀ ਦੀ?
ਉਹ ਥੱਲੇ ਨੂੰ ਯਾਰ।
ਹੇਠਾਂ ਦੀ ਲਮਕਦੀ ਧਰਤੀ।
ਹਾਂ, ਹਾਂ, ਹੇਠਾਂ ਨੂੰ ਜੀ।
ਫਿਰ ਚਿੱਤਾ ਹੀ ਦਾ ਬਾਈ।
ਇਸ ਤਰ੍ਹਾਂ ਮੁੜੀ ਵੀ ਦੀ।
ਕੁੱਤੇ ਦੀ ਪੂੰਛ ਧਰਤੀ ਗਏ ਲਮਕਦੀ।
ਯਾਰ, ਆਏਂ ਨਾ ਕੁੱਤੇ ਦੀ ਖੜੀ ਹੋ ਜਾਂਦੀ ਪੂੰਛ।
ਜਿੱਤੇ ਥੱਲੇ ਤੇ ਲੰਬੀ ਹੁੰਦੀ ਹੈ।
ਹਾਂ।
ਇਹਦੇ ਥੱਲੇ ਨੂੰ ਤੀ ਆਏਂ।
ਹਾਂ।
ਥੱਲੇ ਤੇ ਆਏਂ ਮੁੜੀ ਵੀ ਤੀ ਮਾੜੀ ਜੀ।
ਆਓ ਭੈਣ ਚੋਦ, ਹੋਈ ਹੈ। ਪਿੰਡ ਚ ਹੈਗਾ ਯਾਰ ਫਿਰ ਆਪਣੇ।
ਨਹੀਂ।
ਅੱਛਾ, ਮੈਨੂੰ
ਸੁਪਨਾ ਤਾਂ ਨਹੀਂ ਆਇਆ ਕਿਤੇ?
ਲੈ ਲੈ, ਤੇ ਬੈਠਾ ਤੂੰ ਆਉਂਦਾ ਯਾਰ ਮੈਂ।
ਅੱਛਾ।
ਇਹ ਤਾਂ ਬਹੁਤ ਮੰਨਦੇ ਆ।
ਫੋਨ
ਇਹ ਸਾਲੇ ਕਹਿੰਦੇ ਅੱਠ ਨਿਕਲੇ ਹੋਏ ਆ।
ਅੱਠ।
ਉਹ ਫੋਨ ਤਾਂ ਨਹੀਂ ਤਾਂ ਕੋਲ ਤੇਰੇ?
ਨਾ, ਨਾ, ਫੋਨ ਤੇ
ਮੇਰੇ ਫੋਨ 'ਚ ਭੁਲੇਖਾ ਲਾ ਲਿਆ।
ਉਹ ਫਿਰ ਮੈਂ ਗੱਗੇ ਜਹਾਜ਼ ਮਾਣੇ ਇੱਕ ਦੀ ਲੋਕੇਸ਼ਨ ਇੱਧਰ ਨੂੰ ਲੱਗ ਗਈ, ਉਹ ਮਾਲਾ ਨੂੰ ਆ ਗਿਆ।
ਯਾਰ, ਕਿਆ ਪਤਾ ਕਿੱਥੇ ਕਿੱਥੇ ਘੁੰਮਦੇ ਆ ਉਹ।
ਆਹੋ, ਕਿਆ ਪਤਾ।
ਕਿਆ ਪਤਾ ਇਹਦਾ। ਹੁਣ ਕੱਲ੍ਹ ਪਰਸੋਂ ਅਸੀਂ ਗੰਨੇ 'ਚ ਵੜ ਗਏ ਸਾਲੇ ਕਿਤੇ ਉਹਨੂੰ।
ਉਹ ਨਹੀਂ ਯਾਰ,
ਬੈਗ ਨੂੰ ਦੇਖ ਕੇ ਗਿਰ ਗਏ। ਜੇ ਬਾਗ ਦਿਖ ਜਵੇ ਇਹਨਾਂ ਨੂੰ ਨਾ ਕਿਆ ਹਾਲ ਹੋਵੇ।
ਆਪਣੇ ਪਿੰਡ ਦਾ ਦੂਰ ਤੇ ਹੀ ਮੁੜ ਜੂ ਬੰਦਾ ਬਈ, ਨਹੀਂ, ਨਹੀਂ ਆ ਵੀ ਔਖਾ ਕੰਮ ਉਰੇ।
ਅੱਗੇ ਆਪਣੇ ਪਿੰਡ ਵੀ ਜੰਗਲ ਤਾਂ ਬਣਿਆ ਪਿਆ ਯਾਰ।
ਜੰਗਲ ਤਾਂ ਬਣਿਆ ਵਾ ਬਾਈ, ਤੇਰੇ ਆਹ ਹੁਣ ਟੱਪ ਜਾ ਗੰਨਾ, ਤੈਨੂੰ ਇੱਥੇ ਤਾਂ ਦਿਨ ਮਾ ਨਹੀਂ ਪਤਾ ਲੱਗਣਾ। ਜੇ ਬੰਦੇ ਨੂੰ ਚੱਕ ਲਈ ਸਾਲਾ ਦਿਨ ਮਾ ਹੀ।
ਅੱਗੇ ਜੇ ਦੇਖਿਆ ਉਹਨੇ ਤਾਂ ਹੀ ਕਹਿ ਰਹੇ ਆ।
ਹਾਂ।
ਚਲ ਅਸੀਂ ਤਾਂ ਹੁਣ ਮਜ਼ਾਕ ਕਰ ਲੈਂਦੇ ਆ।
ਮਾਲਾ ਇਹਨੇ ਵੀਡੀਓ ਬਣਾ ਬਣਾ ਮਾਰ ਦੇਣਾ ਚਿੱਤਾ। ਚਿੱਤਾ ਦੇਖ ਗਿਆ।
ਜੇ ਹੁੰਦੀ ਉਹਦੀ ਮਾੜੀ ਮੋਟੀ ਵਿੜਕ ਤਾਂ ਕੁੱਤੇ ਭੌਂਕਦੇ।
ਕੁੱਤੇ ਦਾ ਭੈਣ ਸਵੇਰੇ
ਉਹ ਸਾਲੇ ਕੁੱਤੇ ਵੀ, ਉਹ ਕੁੱਤੇ ਵੀ ਨਹੀਂ ਦਿਖਦੇ ਸਾਲੇ।
ਕੁੱਤੇ ਪਤਾ, ਕੁੱਤਾ, ਮੇਰੀ ਗੱਲ ਸੁਣ ਲੈ, ਕੁੱਤਾ ਇਹਨੂੰ ਦੇਖ ਕੇ ਨਾ ਭੌਂਕੇ ਸਾਲਾ।
ਹਾਂ।
ਹਾਂ, ਕੁੱਤੇ ਤੇ ਗੁੰਮ ਹੋ ਜਾਂਦੇ ਸਾਲੇ ਨੂੰ ਦੇਖ ਕੇ। ਸੌਂ ਜਾਂਦੇ, ਜੂੰਦੇ ਹੀ ਸੌਂ ਜਾਂਦੇ।
ਪਤਾ ਵੀ ਜਵਾੜਾ ਇਹਨੇ ਛੱਡਣਾ ਹੀ ਨਹੀਂ ਹੈਗਾ।
ਕੁੱਤੇ ਤੇ ਚੱਕੇ ਲੈ ਜਾਂਦਾ ਇਹ।
ਹਾਂ।
ਨਾ ਸ਼ੇਰ ਤਾਂ ਕਿ ਦੂਆ ਤਾਂ ਚਿੱਤਾ।
ਯਾਰ ਹੁਣ ਕੋਈ ਪਤਾ ਨਹੀਂ ਹੈਗਾ, ਪੂਰਾ ਜਿਹਾ ਲੱਗਿਆ।
ਦੇਖਿਆ ਕਿੰਨੀ ਕੁ ਜਗ੍ਹਾ ਨੂੰ ਤਾਂ ਮੈਨੂੰ ਇੰਨਾ ਕੁ ਦੱਸ ਦੇ।
ਕਿੰਨੀ ਕੁ ਜਗ੍ਹਾ ਹੋ ਗਈ, ਇੰਨੀ ਕੁ ਜਗ੍ਹਾ ਮੈਂ ਐਡਾ, ਐਡਾ
ਯਾਰ, ਉਨਾ ਕੁ ਥੱਲੇ ਦਰਵਾਜ਼ੇ ਤੇ ਜਗ੍ਹਾ ਹੈ।
ਹੁਣ ਇੰਨੀ ਥੱਲੇ, ਇਹ ਦਰਵਾਜ਼ੇ ਤੇ ਜਗ੍ਹਾ, ਇੰਨੀ ਜਗ੍ਹਾ ਹੈ। ਇਹ ਇੰਨੀ। ਉਹ ਮੈਂ ਕੁਰਸੀ ਬੈਠਾ ਤਾ, ਉਹ ਇੰਨੀ ਦੂਰ ਫਰਕ।
ਤੈਨੂੰ ਪੁੱਛਦੇ ਆ ਏਦਾਂ ਜਿਹੀਆਂ ਸੀਆਈ ਸਟਾਫ ਵਾਲੇ ਪੁੱਛਦੇ ਆ।
ਇਹ ਐਡਾ ਕੁ ਐਡਾ ਕੁ ਤਾਂ ਹੈਗਾ ਬਾਈ, ਹੁਣ ਇਹ ਨਹੀਂ ਪਤਾ ਵਜ੍ਹਾ ਕਿ ਤਾਂ ਕਿਆ ਤਾਂ ਕੁੱਤਾ ਤਾਂ ਸਾਲਾ ਕਿਆ ਤਾਂ ਲੱਗਿਆ ਹੁਣ ਚਿੱਤਾ ਮੈਂ ਜਦੇ ਚਲੇਗੀ।
ਵੀ ਕਿੱਥੇ ਦੇਖਿਆ, ਕਿੱਥੇ
ਇੰਨੇ ਨੂੰ ਬਾਈ ਦਾ ਫੋਨ ਆ ਗਿਆ।
ਬਾਈ, ਹੋ ਵੀ ਸਕਦਾ ਕੋਈ।
8-9 ਵਜੇ। ਕਹਿੰਦਾ ਬਾਈ ਸਾਡੇ ਪਿੰਡ ਚਿੱਤਾ ਆ ਗਿਆ ਰਾਤ।
ਯਾਰ, ਆਹ ਕਿੰਨੀ ਕੁ ਦੂਰ ਪਿੰਡ ਆ? 10 ਕਿਲੋਮੀਟਰ ਦੇ ਪਿੰਡ ਆ, ਉੱਥੇ ਤੇ ਆ ਨਹੀਂ ਸਕਦਾ ਉਹਨੇ? ਉਹਨੇ ਕਦੇ ਕਿਤੇ ਵੀਜ਼ਾ ਲੈ ਕੇ ਆਉਣਾ, ਦੱਸ। ਹੱਦ ਕਰਦਾ ਤੂੰ।
ਆਹੋ, ਖੇਤਾਂ 'ਚ ਹੋਣਾ।
ਆਪਣੇ ਵੀ ਪੈ ਜੂ ਰੌਲਾ ਇੱਕ ਦੋ ਚਾਰ ਦਿਨ, ਮੈਂ ਦੇਖ ਲਈ ਪੈ ਜਾਣਾ।
ਹਾਂ।
ਅੱਜ ਉਹ ਜੇ
ਅੱਠ ਕਹਿੰਦੇ, ਅੱਠ ਨਿਕਲੇ ਵੇ ਆ।
ਉਹਰੇ ਬਥੇਰੇ ਭਾਲੂ ਆ ਫਿਰ, ਜੇ ਆ ਜਾਣ ਤੇ ਚਿੱਤਾ।
ਹਾਂ।
ਉਹਰੇ ਬਥੇਰੇ ਭਾਲੂ ਬੈਠੇ ਆ, ਆ ਜਾਵੇ ਚਿੱਤਾ ਕਿੱਧਰ ਨੂੰ ਆਉਂਦਾ।
ਹਾਂ ਹਾਂ, ਉਹ ਤਾਂ ਹੈ ਹੋਊਗਾ।
ਭਾਲੂ, ਸ਼ੇਰ, ਗਿੱਦੜ
ਹਾਂ, ਸਭ ਬੈਠੇ ਆ ਉਰੇ।
ਗਿੱਦੜ ਤਾਂ ਸਾਡੇ ਕੋਲੇ ਬੈਠਾ, ਇੱਕ ਉਧਰ ਪਾਲੀ ਪੱਟੀ ਮਾਰੇ ਦਾ ਪੰਮਾ।
ਸਭ ਹੈਗੇ ਆ। ਗਿੱਦੜ ਤੋਂ
ਅਜਾ ਮੈਂ ਤਾਂ ਜਾਵਾਂ ਵਿੱਚ ਨੂੰ ਗੰਨੇ ਤੇ, ਇਹ ਸਾਲੇ ਬਾਹਰ ਨੂੰ ਉੱਠੇ ਜਾਂ ਬਹਿਣੇ ਉੱਠੀ ਜਾਂ ਗੰਨੇ ਮਤੇ ਗਏ ਸੂਰ ਦੇਖਣ,
ਹਾਂ।
ਐ ਦੋਏ ਗਿਰੇ, ਲੱਤ ਤੋਂ ਫੜ ਗਏ, ਲੱਤ ਲੱਤ।
ਦੋਏ ਕਰੇ ਇੱਕ ਦੂਜੇ ਉੱਪਰ ਸਾਲੇ। ਮੈਂ ਸਾਲੇ ਚੋਦੇ ਆ ਸ਼ਿਕਾਰੀ ਦੇ ਬਾਹਰ, ਮੈਂ ਵਿੱਚ ਨੂੰ ਜਾਵਾਂ ਪਿੱਛੇ ਨੂੰ ਕਰੇ, ਕਹਿੰਦਾ ਆ ਗਿਆ ਕਹਿੰਦੇ, ਮੈਂ ਬੈਠ ਨੂੰ ਦੇ ਕੇ ਅੱਪੜ ਕੇ ਸਾਲੇ।
ਵਾਹ ਤੇਰੇ। ਕਿਤੇ ਉਹੀ ਨਾ ਹੋਵੇ ਸ਼ੇਰ ਆ ਗਿਆ, ਸ਼ੇਰ ਵਾਲਾ ਗਿਆ ਆ ਗਿਆ ਹੈ
ਨਾ ਨਾ ਨਾ,
ਉਹਦੇ ਕੋਲ ਹਥਿਆਰ ਗਿਆ ਤਾਂ।
ਉਹੀ ਨਾ।
ਇਧਰ ਮੈਂ ਇਹਨੂੰ ਗਿੱਦੜ ਦਿਖਾਇਆ ਬੱਤੀ ਗੰਨੇ ਮਾ,
ਹਥਿਆਰ ਪਤਾ ਕਿਆ ਥਾ?
ਹਾਂ।
ਲਸਣ ਕੁੱਟਣ ਵਾਲੀ ਕੁੰਡੀ।
ਇਹਦੇ ਕੋਲ ਤਾਂ ਹਥਿਆਰ ਤਾਂ ਆਪਣਾ,
ਉਹ ਤਾਂ ਗਲਤ ਲੈ ਗਏ ਸੀ।
ਹੈ
ਇਹਦਾ ਕਿਆ ਤਾਂ ਇਹਨੇ ਰੌਕ ਲਾਇਆ ਤਾਂ ਸਾਡੇ ਪਾੜ ਦੇਣੇ ਤੇ।
ਹਾਂ, ਮੇਰੇ ਪਾਸ ਤਾਂ ਸਾਲੀ ਰਫਲ ਤੀ ਉਹ ਦੇਖਾ ਆਇਆ ਨਿਕਲ ਕੇ 47 ਹੁੰਦੀ ਮੇਰੇ ਪਾਸ।
ਲੈ ਸੂਰ ਦੇ ਬਾਬਾ ਵੱਜ ਕੇ ਬਾਸ ਮੁੜਨੀ ਸੀ ਉਹ।
ਬਾਈ ਅਸੀਂ ਤਾਂ ਦੇਖਿਆ ਬੰਦੇ ਪਾੜਦਾ ਸੂਰ।
ਉਹਦਾ ਸੂਆ ਜਿਹਾ ਆਈ ਸਾਲੀ ਉਹ।
ਬਾਈ ਅਸੀਂ ਤਾਂ ਦੇਖਿਆ, ਇਹਨੇ ਦੇਖਿਆ ਨਹੀਂ ਨਾ।
ਕਿਆ
ਬੰਦਾ ਪਾੜਦਾ ਦੇਖਿਆ ਅਸੀਂ ਤਾਂ, ਸੂਰ ਵੀ ਕਿਵੇਂ ਪਾੜਦਾ ਬੰਦੇ ਨੂੰ।
ਅਸੀਂ ਵੀ ਇੱਥੀ ਦੇ ਜੇ ਬੰਦਾ ਪਾੜਿਆ ਉਹਨੇ।
ਇੱਥੇ ਖਿੱਚਾਂ ਮੈਂ ਭੱਜਦਾ ਕਿ ਉਹ
ਹਾਂ,
ਬਾਈ ਬਹੁਤ ਕਸੂਤਾ ਕੰਮ ਆ ਉਹਦਾ ਤਾਂ।
ਸੂਰ ਜਿੱਦਾਂ ਤੇ ਗੋਲੀ ਆਉਂਦੀ ਹੈ ਨਾ।
ਨਹੀਂ ਫਿਰ ਜਿਹੜਾ ਹਥਿਆਰ ਲੈ ਕੇ ਤੇ ਸੂਰ ਮਾਰ ਦਿੰਦਾ।
ਉਹ ਜਦ ਫੱਟੜ ਹੁੰਦਾ ਬਾਈ ਯਾਰ ਪੈਂਦਾ ਇਹ।
ਮੈਨੂੰ ਤਾਂ ਐਂ ਦਾ ਵੀ ਸੂਰ ਨੇ ਨਾ ਲਾਠੀ ਫੇਰ ਵੀ ਫੜ ਕੇ
ਇਹਦਾ ਕੰਮ ਨਹੀਂ ਹੁੰਦਾ।
ਜਿਹੜਾ ਭੇਡਾਂ ਚਾਲ ਹੁੰਦਾ ਇੰਨੀ ਕੁ ਲੈ ਗਈ ਸਿੱਧੀ।
ਉਹ ਨਾ ਵੈਸੇ ਜਿਵੇਂ ਹੁਣ ਨਿਕਲੇ ਹੋਇਆ ਚਿੱਤੇ ਸਾਲਾ ਗੰਨੇ 'ਚ ਬੜਿਆ ਪਾ ਹੋਵੇ, ਭਾਈਓ ਲੰਘ ਜਾਂਦੇ ਆ ਵਿੱਚ ਨੂੰ।
ਆਓ ਫਿਰ।
ਉਹ ਤਾਂ ਪਿਆ ਡਰਦਾ,
ਰੌਲਾ ਰੂਲਾ ਪਾਏ ਵੇ, ਐ ਤਾਂ ਡਰਦਾ ਯਾਰ ਉਹ, ਰੌਲਾ ਰੂਲਾ ਪਾ ਕੇ ਵੱਢ
ਡਰਦਾ ਤਾਂ ਡਰਦਾ ਹੀ ਆ।
ਹੁਣ ਮੈਂ ਵਿਹੜੇ ਚੱਕ ਕੇ ਆਇਆ ਜਾ ਕੇ ਗੰਨੇ ਤੇ।
ਪਰ ਤੁਹਾਡੇ ਗੰਨੇ ਦਾ ਫਰਕ ਆ, ਉਹਦੇ ਵਿੱਚ ਚਾਨਣਾ ਬਹੁਤ ਆ, ਖੜਦਾ ਨਹੀਂ ਹੈਗਾ।
ਬਹੁਤ ਜਾਨਣਾ। ਉਧਰ ਸਾਨੂੰ ਤਾਂ ਹੀ ਕਿੱਧਰ ਬੈਣ ਵੀ ਤਾਂ ਹੀ ਦੀ ਇਹ ਤਾਂ ਸਾਲੇ ਖੜਾਕੇ ਇਹਨਾਂ ਤੋਂ ਕੁਝ ਦੇਖੇ ਨਹੀਂ, ਖੜਾਕਾ ਸੁਣ ਕੇ ਨੱਠ ਦੇ ਬਾਹਰ ਨੂੰ।
ਜਿਹੜੇ ਹਿਸਾਬ ਨਾਲ ਤੇਰਾ ਗੰਨਾ ਤਾਂ ਨਾ ਤਕੜਾ, ਉਹ ਹਿਸਾਬ ਨਾਲ ਉੱਥੇ ਸੂਰਾਂ ਦਾ ਝੁੰਡ ਬਣਨ ਆਉਣਾ ਹੀ ਆਉਣਾ ਤਾਂ।
ਗਿਰੇ ਤਾਂ ਨਹੀਂ ਅੱਜ?
ਹਾਂ, ਗਿਰਿਆ ਨਹੀਂ ਜਮਾ ਵੀ, ਖੜਾ ਆ ਯਾਰ।
ਗਿਰੇ ਤਾਂ ਨਹੀਂ ਅੱਜ?
ਖੜਾ ਹੋ ਤੇਰੇ ਦੋ
ਹੁਣ ਆਇਆ ਮੀਂਹ ਨਾਲ ਗਿਰੇ ਦੋ ਚਾਰ ਮਿੰਟੇ ਬਸ, ਉਹ ਤਾਂ ਚੱਲ ਇੰਨਾ ਕੁ ਤਾਂ ਕੁਝ ਨਹੀਂ।
ਜਿਹੜੇ ਦੀ ਬਣਾਈ ਗਈ ਹੈ ਨਾ ਆਹ ਤੀ ਉਹ।
ਉਹ ਬਣਾਈ ਬਹੁਤ ਵਧੀਆ, ਉਹਦਾ ਭਈਏ ਚਲੇ ਗਏ, ਇੱਕ ਵਾਰੀ ਫੇਰ ਬਣਾਉਣਾ ਤਾਂ ਨਹੀਂ।
ਦੋ ਬਣਾਈ, 30 ਬਣਾਈ ਦਾ ਫਾਇਦਾ ਹੋ ਗਿਆ।
ਹਾਂ, ਚੌਥੀ ਵੀ ਬਣਾਉਣਾ ਤਾਂ ਜੇ ਭਈਏ ਖੜ ਜਾਂਦੇ, ਭਈਏ ਲੱਗ ਗਏ।
ਉਹ ਜਿਹੜੀ ਜੀ ਅੱਗੇ ਗੰਨਾ ਗਿਰ ਜਾਂਦਾ, ਐਤਕੀ ਜੀਰੀ ਗਿਰ ਗਈ, ਬਰਾਬਰ
ਬਰਾਬਰ ਹੈ ਕੰਮ,
ਚੱਲ ਕੋਈ ਨਹੀਂ, ਜਿਹੜਾ ਮਹਾਰਾਜ ਨੇ ਦੇਣਾ ਉਹੀ ਆ।
ਆ।
ਕੰਮ ਬਰਾਬਰ ਦਾ ਬਰਾਬਰ ਹੈ।
ਪਿਛਲੀ ਵਾਰੀ ਦੇ ਕਿੱਦਾਂ ਕਿਹਾ ਸੂਤ ਆਇਆ ਹੈ।
ਬਸ ਉਹ ਤਾਂ ਉਹਨੂੰ ਫਿਕਰ ਹੈ ਬਸ, ਹੈ ਕਿ ਨਹੀਂ?
ਹਾਂ, ਉਹ ਬਾਈ ਦਾ ਦੇਣਾ
ਆਓ ਪਿਛਲੀ ਵਾਰ ਵੀ ਸਾਰੀ ਮਰ ਗਈ ਦੀ ਜੀਰੀ, ਦੁਬਾਰੇ ਫੇਰ ਹੋ ਗਈ ਦੇ ਲਾ ਵਧੀਆ ਹੋਈ।
ਦੇਖੋ ਜੀ, ਕਾਲੇ ਦਾ ਗੰਨਾ ਖੜਾ ਏ, ਕਾਲੇ ਦਾ ਗੰਨਾ ਖੜਾ ਏ।
ਹੂੰ, ਇਹਨੂੰ ਨਜ਼ਰ ਨਾ ਲਾ ਲਈ।
ਮੇਰਾ ਹੋ ਗਿਆ ਹੋਣਾ ਪਰਾਂ ਜਿਹੜਾ ਗਿਰ ਗਿਆ ਹੋਣਾ ਪਰਾਂ। ਉਹ ਮੇਰਾ ਵੀ ਹੋ ਗਿਆ ਕਾਲੇ ਹਲ ਮਾਲ ਜਾ।
ਕਿਹੜਾ?
ਉਹ ਦੇ ਪਰਲਾ।
ਇਹ ਗਿੱਲਾ ਰਿਹਾ ਕਹਿੰਦਾ, ਜਿਹੜਾ ਗਿੱਲਾ ਹੈ ਨਾ ਗੰਨਾ ਉਹ ਘੱਟ
ਅੱਛਾ,
ਹਾਂ,
ਗਿਰਦਾ, ਜਿਹੜਾ ਆਪਾਂ ਸੁਕਾ ਕੇ ਪਾਣੀ ਲਾਉਂਦੇ ਉਹ ਜ਼ਿਆਦਾ ਗਿਰਦਾ।
ਤੈ ਬਣਾਇਆ ਨਹੀਂ ਵਿੰਦਰ?
ਬਣਾਇਆ ਇਹਦਾ ਫੁੱਲ ਖੁੱਲ ਗਿਆ।
ਹਾਂ, ਅੱਛਾ,
ਕੱਲ ਤਾਂ ਮੀਂਹ ਵੀ ਬਹੁਤ ਪੈ ਲਿਆ ਯਾਰ,
ਸਿੰਗਲੇ ਬਣਾਇਆ।
ਹਵਾ ਕਿਹੜਾ ਥੋੜੀ ਹੋਈ ਹੈ।
ਮੀਂਹ ਬਹੁਤ ਪਿਆ, ਮੀਂਹ ਜ਼ਿਆਦਾ ਪੈ ਲਿਆ, ਹੋਰ ਚੱਕਰ ਕੋਈ ਨਹੀਂ।
ਉਹ ਬੰਦ ਕਰ ਇਹਨੂੰ, ਕਿਆ ਲਾਤਾ
ਬੰਦ ਕਰ ਦੇ।
ਇੱਕ ਉਹ ਆ ਗਿਆ, ਉਹਨੂੰ ਪੁੱਛਿਆ ਵੀ ਚਿੱਟਾ ਦੇਖਿਆ?
ਗੇਮ ਖੇਡਦਾ
ਓਏ, ਗੈਪ 'ਚ ਪਾਣੀ ਬਹੁਤ ਵਧੀਆ, ਇਹਨੂੰ ਧੋ ਲਿਆ ਜਾ ਕੇ
ਬਿੱਲੀ ਆ ਗਈ, ਬਿੱਲੀ।
ਜਾਂਦਾ
ਧੋਣਾ ਆਇਆ ਅੱਜ
ਰੋਟੋਵੇਟਰ ਮਾਰ ਕੇ।
ਬਾਈ ਪਾਉਂਦਾ ਹੁਣ।
ਉਹਦੇ ਬਿੱਲੀ ਪੇ ਬਿੱਲੀ ਆ ਗਈ, ਛੋਟੇ ਛੋਟੇ ਜਿੱਤਾ ਆ ਗਿਆ।
ਹੱਥ ਵੀ ਧੋ ਲਏ ਲੈ, ਧੋ ਦੀ ਯਾਰ।
ਸਹਿਬਾ ਆ ਗਈ, ਸਹਿਬਾ।
ਕੌਣ ਹੈ?
ਸਹਿਬਾ।
ਲਓ ਜੀ। ਉਹ ਫੋਨ ਨਾ ਭੰਦੀ ਮੇਰਾ।
ਗੱਬੇ ਲਾਏ ਇਹਨੂੰ ਰਸਤੇ 'ਚ।
ਇਹ ਉੱਥੇ ਹੀ ਖੜਦੇ ਹੁੰਦੇ ਆ, ਤੈਨੂੰ ਪਤਾ ਸਰਕਾਰੀ ਜਗ੍ਹਾ 'ਚ।
ਹਾਂ, ਕਿੱਦਾਂ?
ਬਚ ਕੇ ਰਹੀਂ ਜਿਹੜਾ ਤੂੰ ਆਲੇ ਦੁਆਲੇ। ਚਿੱਤਾ ਆਇਆ ਵਾਲਾ।
ਚਿੱਤਾ ਆਇਆ ਵਾ। ਸੱਚਾ ਕਹਿੰਦਾ ਸਵੇਰੇ ਦੇਖਿਆ।
ਚਿੱਤਾ ਆ ਗਿਆ।
ਚਾਚੇ ਨੇ ਦੇਖਿਆ।
ਸਰਪੰਚੀ ਹੋ ਜਿਹੜੀ, ਜਿਹੜੇ ਹਾਲ ਆ, ਬਚ ਕੇ ਰਹੋ।
ਬਾਈ ਨੇ ਦੇਖਿਆ 4 ਵਜੇ, ਮਜ਼ਾਕ ਦੀ ਗੱਲ ਨਹੀਂ।
ਕਿੱਥੇ ਦੇਖ ਰਹੇ ਆ?
ਯਾਰ, ਇਹ ਗਲੀ 'ਚ ਤਾਂ ਮੈਨੂੰ ਸ਼ੱਕ ਪਈ ਐ। ਉਹਦੇ ਬਾਅਦ ਮੈਨੂੰ 8 ਵਜੇ ਆ ਤੇਰਾ ਉਹਦਾ ਫੋਨ ਆ ਗਿਆ। ਕਹਿੰਦਾ ਬਾਈ ਸਾਡੇ ਪਿੰਡ ਚਿੱਤਾ ਆ ਗਿਆ ਰਾਤ ਰੁੜਕੀ। ਉਹਨੇ ਮੈਨੂੰ ਫੋਟੋਆਂ ਭੇਜੀਆਂ।
ਬਈ ਰਾਤ ਦੇ ਉਤਰਿਆ ਹੋਣਾ ਰੁੜਕੀ ਤੇ।
ਮੈਂ ਸਵੇਰੇ ਦੇਖਿਆ।
ਹਾਂ।
ਸਵੇਰੇ ਪਹੁੰਚਿਆ ਪਿੰਡ ਆਪਣੇ।
ਪੁੱਛਣਾ ਤਾਂ ਕਿ ਟੈਂਪੂ ਨੂੰ ਆਇਆ ਕਿ ਬੱਸ?
ਉਹ ਮੈਂ ਨਾ ਬੇਖਿਆਲ ਬੈਠਾ ਰਿਹਾ ਆਪਣਾ।
ਨਾ ਪੈਦਲ ਆਇਆ, ਇੰਨਾ ਟਾਈਮ ਲਾ ਗਿਆ ਨਾ, ਸਵੇਰ ਤੱਕ ਪੁੱਜਿਆ।
ਮੈਂ ਆਪਣੇ ਬੈਠਾ ਬਈ ਜਨੀ।
ਤੈਨੂੰ ਰਾਤ ਨੂੰ ਆਇਆ ਤਾਂ ਫੋਨ ਕਿ ਸਵੇਰੇ ਆਇਆ?
ਸਵੇਰੇ ਯਾਰ, ਉਹਦੇ ਬਾਅਦ 8 ਵਜੇ।
ਉਹ ਤੇ ਬਾਅਦ ਆਇਆ, ਫਿਰ ਤਾਂ ਸ਼ੱਕ ਸਹੀ ਹੋ ਸਕਦਾ, ਕਿਉਂਕਿ ਜੇ ਪਹਿਲਾਂ ਆ ਜਾਂਦਾ ਫਿਰ ਬੰਦੇ ਦਿਮਾਗ 'ਚ ਉਹ ਚੀਜ਼ ਬਹਿ ਜਾਂਦੀ ਆ।
ਇਹ ਆਹੀ ਬਾਈ ਬੈਠਾ ਉਹ। ਆਹ ਦੇਖ, ਆਹ ਫੋਟੋ ਭੇਜੀ ਉਹਨੇ ਮੈਨੂੰ, ਰੁੜਕੀ ਵਾਲਾ ਬਾਈ ਆ ਇਹ। ਆਹ ਦੇਖ, ਕਹਿੰਦਾ ਸਾਡੇ ਕੰਧ ਪਰ ਤਾਂ ਕਹਿੰਦਾ ਸਾਡੇ ਕਿੰਨੀ ਆਏ ਵੇ ਆ, ਕਹਿੰਦਾ ਇੱਕ ਤਾਂ
ਹਾਂ, ਲੈ ਯਾਰ, ਲੈ।
ਪੂੰਛ ਦੇਖ ਕਿਵੇਂ ਇਹਦੀ।
ਹੈਂ?
ਪੂੰਛ ਤਾਂ ਚਿੱਤੇ ਦੀ ਲੰਮੀ ਹੁੰਦੀ ਆ।
ਪੂੰਛ ਆਏ ਯਾਰ ਇੱਥੇ।
ਹੇਠਾਂ ਲੰਮੀ ਹੁੰਦੀ, ਬਹੁਤ ਲੰਮੀ ਹੁੰਦੀ ਆ, ਹਾਂ।
ਇਹ ਕਹਿੰਦਾ ਲੰਬੀ ਉਹ ਦੇਖੀ ਪੂੰਛ। ਕਿੰਨੀ ਕੁ ਲੰਬੀ ਦੀ ਪੂੰਛ?
ਕਿੱਥੇ ਗਲੀ 'ਚ?
ਉਹ ਚਾਚੇ ਖਬਰ
ਕਿਆ ਹੁਣ ਆਇਆ ਮੈਂ ਸਾਲੇ ਨੂੰ ਤਾਂ ਤੂੰ ਤਾਂ ਐ ਪੁੱਛੂਗਾ ਵੀ ਸਾਲਾ ਕੁਆਰਾ ਦਾ ਕਿ ਵਿਆਹਿਆ ਵਾ ਤਾਂ ਉਹ।
ਵੀ ਦੰਦ ਕਿੰਨੇ ਤੇ?
ਦੰਦ ਕਿੰਨੇ ਦੇ ਉਹਦੇ?
ਓਏ ਗੁਰਿੰਦਰ, ਗਿਰ ਜਾਣਾ ਤੈਂ।
ਜਿਹੜਾ ਸਟਾਫ ਮਾ ਫੜੇ ਪਾਉਂਦਾ ਮੈਨੂੰ।
ਇਹ ਗੱਲ ਵੀ
ਕਿਹੜੀ ਜਗ੍ਹਾ ਦੇਖੀ?
ਹੈਂ?
ਉਹ ਜਿਹੜਾ ਹੈ ਬਾਈ, ਚੋਰਾਂ ਨੂੰ ਪੁੱਛਦੇ ਆ।
ਛੋਟੀ ਬੜੀ ਗੱਲ ਨਹੀਂ ਹੈਗੀ ਇਹ।
ਹੈਂ?
ਇਹ ਉਹ ਛੋਟੀ ਗੱਲ ਨਹੀਂ ਹੈਗੀ।
ਮਜ਼ਾਕ ਵਾਲੀ ਗੱਲ ਨਹੀਂ, ਮੈਂ ਤਾਂ ਤੁਹਾਨੂੰ ਦੱਸਤਾ ਗੱਲ ਵੀ ਮੈਨੂੰ ਸ਼ੱਕ ਪਈ ਆ ਬਾਈ।
ਕਿਹੜੀ ਗਲੀ 'ਚ ਦੇਖਿਆ?
ਉਹਦੇ ਬਾਅਦ ਮੈਨੂੰ 8 ਵਜੇ ਫੋਨ ਆਇਆ, ਦੇਖ ਲੈ ਰਿਕਾਰਡਿੰਗ ਵੀ ਅੱਜ ਦੀ ਆਈ ਵੀ ਵੀਡੀਓ।
ਮੈਂ ਸੰਗ ਨਹੀਂ ਬੈਠਾ ਦਾ। ਇਹਨੇ ਉਹ ਦਰਵਾਜ਼ੇ ਜਾਂਦਾ ਗਲੀ 'ਚ ਨੂੰ।
ਸਾਜਰੇ ਹੀ ਹਨੇਰੇ ਹੀ।
ਸਵੇਰੇ ਦਾ।
ਹਾਂ।
ਬਾਈ ਹੁਣ ਬਣਾ।
ਸਮਝਿਆ ਗੱਲ?
ਉੱਥੇ ਲਾਈਟ ਬਹੁਤ।
ਭੁਲੇਖਾ ਲੱਗਿਆ ਜਾ ਇਹਨੂੰ ਜਾ।
ਇਹ ਮੈਨੂੰ ਭੁਲੇਖਾ ਲੱਗਿਆ ਕੁਛ ਵੀ, ਇੰਨੇ ਨੂੰ ਮੈਨੂੰ ਵੀਡੀਓ ਭੇਜਤੀ, ਮੈਂ ਸਾਲਾ ਸ਼ੱਕ ਤਾਂ ਮੈਨੂੰ
ਚੱਲ ਅੱਗੇ ਵੀ ਤਾਂ ਬਾਹਰ ਗਈ ਆ, ਕੁੱਤੇ ਲੰਘਦੇ, ਕੁੱਤੇ ਦਾ ਪਤਾ ਹੁੰਦਾ ਆਪਾਂ ਨੂੰ ਵੀ ਕੁੱਤਾ ਲੰਘਿਆ।
ਪਰ ਇੱਕ ਗੱਲ ਆ, ਕੁੱਤਿਆਂ ਨੇ ਥੋੜਾ
ਕੁੱਤੇ ਤਾਂ ਸਮਝ ਜਾਂਦੇ ਆ। ਹਾਂ, ਕੁੱਤੇ ਨਹੀਂ ਬੋਲਦੇ ਨੂੰ ਦੇਖ ਕੇ।
2:30 ਵਜੇ ਤਾਂ ਪਿੰਡ ਦੇ ਘੁੰਮਣ ਲੱਗ ਜਾਂਦੇ ਲੋਕ ਸਾਡੇ। ਚੱਲ ਗੁਰਦੁਆਰੇ ਨੂੰ ਕਦੇ ਕੋਈ, ਕਦੇ ਕੋਈ।
ਨਹੀਂ, ਕਈ ਵਾਰ ਕੋਈ ਪਤਾ ਨਹੀਂ ਹੁੰਦਾ ਚਾਚੇ, ਟਾਈਮ ਦਾ ਨਹੀਂ ਕੋਈ ਪਤਾ ਹੈਗਾ।
ਉਹ ਵੀ ਤਾਂ ਲੁੱਕ ਕੇ ਹੀ ਰਹਿੰਦਾ, ਉਹ ਕਹਿੰਦੇ ਸ਼ਰੇਆਮ ਆਉਂਦਾ, ਉਹ ਵੀ ਲੁੱਕ ਹੀ ਲਿਖਣਾ, ਉਹਨੇ ਜਾਂ ਲਿਖਣਾ।
ਉਹ ਜੰਗਲ 'ਚ ਰਹਿ ਕੇ ਖੁਸ਼ ਆ।
ਹਾਂ।
ਜੇ ਇੱਧਰ ਉੱਧਰ ਭੱਜਿਆ ਭਜਾਇਆ, ਭੜਕਦਾ ਆ ਗਿਆ ਇੱਧਰ।
ਲੱਗ ਜਾਂਦਾ ਕਿਤੇ।
ਹੋ।
ਉਹ ਤਾਂ ਆਪ ਚ ਆਹ ਚੀਜ਼ਾਂ ਤੋਂ ਡਰਦਾ ਏ।
ਡਰਦਾ।
ਰਸਤਾ ਨਹੀਂ ਮਿਲਿਆ ਉਹਨੂੰ।
ਰਸਤਾ ਨਹੀਂ ਮਿਲਿਆ।
ਚਲੋ ਬਾਕੀ ਬਾਈ, ਚਿੱਤੇ ਦੀ ਕਹਾਣੀ ਆ, ਦੇਖੋ ਜੇ ਮਿਲਦਾ।
ਨਹੀਂ, ਰੌਲਾ ਤਾਂ ਪਿਆ ਪਿਆ, ਅੱਠ ਨਿਕਲੇ ਵੇ ਕਹਿੰਦੇ।
ਹਾਂ, ਸਹੀ।
ਅੱਠ ਨਿਕਲੇ ਵੇ ਕਹਿੰਦੇ, ਦੋ ਬੜੇ ਫੜ ਹੋਏ ਆ, ਪਤਾ ਨਹੀਂ ਜਾਂ।
ਕੋਈ ਅਵਾਰਾ ਗਾਂ ਆ ਜਾਵੇ, ਕੋਈ ਅਵਾਰਾ ਕੁੱਤਾ ਆ ਜਾਵੇ, ਉਹਦੀ ਸਟੇ ਇੱਥੇ ਆ।
ਹਾਂ।
ਹਾਂ।
ਜੰਗਲ 'ਚ ਪਿੱਛੇ।
ਇੱਥੇ ਹੈ ਇਹਦੀ ਸਟੇ। ਆ ਕੇ ਇੱਥੇ ਰੁਕਣਾ ਉਹਨੇ।
ਦੇਖ ਕੇ ਗੇੜਾ ਮਾਰ ਕੇ।
ਕੀ ਇੱਥੇ ਦੇਖ, ਇੱਥੇ ਪਾਣੀ ਮਿਲਣਾ, ਤੂੜੀ ਵੀ ਮਿਲਣੀ ਖਾਣ ਨੂੰ।
ਯਾਰ ਉੱਲੇ ਨੂੰ ਉੱਥੇ ਕਰਨਾ ਉਹਨੇ।
ਹਰਿਆਈ ਵੀ ਮਿਲਣੀ।
ਹਰਿਆਈ ਵੀ ਮਿਲਣੀ ਹੈ।
ਮੈਂ ਤਾਂ ਭਾਈ ਮਿੰਨਤਾਂ ਕਰ ਲੈਣੀ, ਮੈਂ ਕਿਹਾ ਮੈਂ ਤਾਂ ਵਿਆਹ ਕਰਾਉਣਾ ਹਜੇ।
ਫਿਰ ਤੇਰਾ ਉਹ ਵੀ ਉਰੀ ਆਊਗਾ।
ਹੈਂ?
ਜਿਹੜਾ ਚਾਚੇ ਨੇ ਦੇਖਿਆ।
ਹਾਂ।
ਉਹਨੂੰ ਵੀ ਖਾਣਾ ਉਰੀ ਮਿਲਣਾ ਫਿਰ।
ਹਾਂ, ਉਹ ਤਾਂ ਹੈ ਉਹ ਫਿਰ।
ਜਿਹੜੇ ਗੈਂਗ ਕੋ ਬੈਠੇ ਹੋਈ ਗੱਲ ਉਹਨੂੰ ਹੀ ਮਿਲਣੀ ਆ।
ਕੁੱਤੇ ਦੇਖ ਲਓ ਪਿੰਡ 'ਚ, ਪਤਾ ਲੱਗ ਜਾਣਾ।
ਉਹ ਨਹੀਂ।
ਕੁੱਤੇ ਮਾਰ ਖਾਂਦਾ ਇਹ ਸਾਲਾ, ਕੁੱਤਾ ਮਾਰ ਲੈਂਦਾ।
ਗੈਂਗ ਕੋ ਮਾਰ ਲੈਂਦਾ।
ਕੁੱਤੇ ਨੂੰ ਮੁਸ਼ਕ ਬਹੁਤ ਹੁੰਦਾ।
ਯਾਰ, ਕੁੱਤੇ ਦਾ ਬਾਈ
ਸੁੰਘਣ
ਬਾਈ ਗੁੰਮ ਹੋ ਜਾਂਦਾ ਕੁੱਤਾ, ਭੌਂਕਦਾ ਨਹੀਂ ਇਹਨੂੰ ਦੇਖ ਕੇ।
ਰੋਂਦੇ ਬਹੁਤ ਆ।
ਹਾਂ।
ਸਮਝਿਆ?
ਜਿਵੇਂ ਬਿੱਲੀ ਨੇ ਅੱਖਾਂ ਮੀਚ ਜਾਂਦੀ।
ਬਾਈ ਭੁਲੇਖਾ ਲੱਗਿਆ ਹੋਣਾ ਤੈਨੂੰ, ਪਤਾ ਕਿਆ ਗੱਲ ਹੈ?
ਜਦ ਭੁਲੇਖਾ ਲੱਗ ਗਿਆ ਹੋਊਗਾ, ਮੈਂ ਤੁਹਾਨੂੰ ਆਏ ਥੋੜ੍ਹਾ ਕਹਿੰਦਾ, ਮੈਂ ਹੁਣ ਕਲੀਅਰ ਕਹਿੰਦਾ ਵੀ ਤੁਹਾਨੂੰ ਦੇਖ ਲਿਆ ਮੈਂ ਜਮਾਂ ਹੀ, ਉਹ ਵੀ ਮੈਂ ਦੇਖਿਆ ਨਹੀਂ, ਤੁਰਿਆ ਜਾਂਦਾ।
ਕੋਈ ਚੀਜ਼ ਦਾ ਭੁਲੇਖਾ।
ਭੁਲੇਖਾ ਪਿਆ ਮੈਨੂੰ, ਉਹਦੇ ਬਾਅਦ ਮੈਨੂੰ ਫੋਨ ਆ ਗਿਆ ਜਦੀ।
ਇਹ ਪਤਾ ਨਹੀਂ ਬਾਈ।
8 ਵਜੇ, 8 ਵਜੇ ਟਾਈਮ ਨਾਲ।
ਕਿਆ ਪਤਾ ਸੱਚੀ ਹੋਵੇ।
ਕਿਆ ਪਤਾ, ਅੱਠ ਨਿਕਲੇ ਵੇ ਕਹਿੰਦੇ ਸਾਲੇ।
ਫੇਰ।
ਪਤਾ ਕਿਆ ਗੱਲ ਹੈ, ਕੋਈ ਨਾ ਕੋਈ ਹੋਰ ਪਤਾ ਲੱਗ ਜਾਂਦਾ, ਆਪਣੇ ਤਾਂ ਉੱਠ ਜਾਂਦੇ ਆ ਤੜਕੇ।
ਮੋਟਾ।
ਤੇ ਭੁਲੇਖਾ ਪੈ ਗਿਆ ਹੋਊਗਾ ਬਾਈ।
ਹੋ ਜਾਂਦਾ।
ਯਾਨੀ ਨਿਕਲੇ ਵੇ ਤਾਂ ਹੈ।
ਨਿਕਲੇ ਵੇ।
ਚੱਲ ਫੇਰ ਵੀ ਆਪਣਾ ਬਾਈ ਚੁਕੰਨਾ ਰਹੋ ਜਦ ਤੱਕ ਸਾਲੇ ਉਹ ਨਹੀਂ ਹੁੰਦੇ।
ਇਹ ਗੱਲ ਸਿਆਣੀ ਆ। ਉਹ ਤਾਂ ਹੁਣ ਉਹਨੇ ਆਪਣੀ ਹੱਡ ਬੀਤੀ ਦੱਸਤੀ ਵੀ ਭਾਈ ਆਹ ਕੁਝ ਕਰਿਆ ਮੈਂ ਦੇਖਿਆ। ਜੇ ਨਹੀਂ
ਤੈਨੂੰ ਇਹ ਵੀ ਦੱਸ ਦਿੰਦਾ ਦਿਮਾਗ ਮੈਂ ਮੇਰੇ ਮੈਂ ਗੱਲ ਫੇਰ ਉਹੀ ਆ ਗਈ।
ਹਾਂ।
ਉੱਥੇ ਬੈਠੇ ਤੇ ਕੁਰਸੀ ਪਰ ਮੈਂ ਮੰਨ ਲਾ ਸਾਲੇ ਕੱਟੇ ਤਿੰਨ ਹੀ ਦੇ ਕੰਧ ਟੱਪਿਆ ਹੁੰਦਾ।
ਹਾਂ, ਕੱਟੇ ਖਾ ਲੈਣੇ, ਕੱਟੇ ਖਾ ਲੈਣੇ।
ਮੈਂ ਜੇ ਕੰਧ ਟੱਪਿਆ, ਕੱਟੇ ਤਿੰਨੇ ਹੀ ਦੇ ਸਾਲੇ, ਬੱਚਾ ਸਾਲੇ ਕੱਟੇ।
ਹਾਂ।
ਪਹਿਲੇ ਹਾਂ।
ਬਾ ਪੱਕੀ ਗੱਲ ਹੈ ਇਹ। ਕੱਟਣ ਤੋਂ ਆ ਪੈਂਦਾ ਹੈ।
ਕੱਚਾ ਮਾਸ ਖਾਂਦਾ ਇਹ।
ਹਾਂ।
ਉਹਦੀ ਪੂੰਛ ਵੀ ਹੇਠਾਂ ਨੂੰ, ਉਹ ਦੇਖੋ ਨੰਗੀ ਕੁੱਤੀ।
ਕੁੱਤੀ ਯਾਰ, ਕੁੱਤੀ ਦਾ ਫਰਕ ਬਹੁਤ ਪੈਂਦਾ ਬਾਈ।
ਜੇ ਜਾਂ ਕੁੱਤੇ ਦਾ ਸਰੀਰ
ਯਾਰ ਤੋਰ ਦਾ ਹੀ ਬਾ ਫਰਕ ਆ। ਉਹ ਕੁੱਤੀ ਦਾ, ਉਹ ਤੋਰਾ ਦੇ ਕੁੱਤੇ ਦਾ, ਉਹਦਾ ਦੇਖੀ ਤੋਰਾ।
ਦਾ ਫਰਕ ਆ।
ਉਹ ਬਿੰਦਰ ਵਾਂਗ ਤੁਰਦਾ।
ਕੌਣ ਹੈ ਚਿੱਤਾ?
ਭਾਈ ਦੇਖ ਲਓ, ਬਿੰਦਰ ਵਰਗੀ ਤੋਰ ਹੋਊਗੀ ਚਿੱਤੇ ਦੀ, ਧਿਆਨ ਰੱਖਿਓ।
ਬੰਦੇ ਕਾ ਤੂੰ ਵੀ ਜਾਂਦਾ ਤਾਂ।
ਪੀਏ ਫਿਰ ਹੁਣ। ਚੱਲ ਦੇਖੀਏ ਕੰਮ ਧੰਦਾ ਕੋਈ ਭਾਈ।
ਨੂੰ ਗਿਰੀ ਵੀ ਜੀਰੀ ਚੱਕ ਆਈ ਉਹਨੂੰ ਵੀ।
ਗਡੌਲ ਨੂੰ ਗਿਰ ਗਈ ਜੀਰੀ। ਮੈਂ ਚੱਕ ਕੇ ਵਿੱਚ ਨੂੰ ਕਰਿਆ ਹੁੰਦੇ ਹੁਣ।
ਜਾਂਦਾ ਵੀ ਉਹ ਏਰੀਏ ਚ।
ਕੋਈ ਗੱਲ ਨਹੀਂ, ਚੱਲ ਹਾਂ।
ਹਾਂ, ਚਿੱਟਾ ਦਿਖਾ ਦੇ ਇਹਨੂੰ ਬਾਈ।
ਦਿਖਾਈ ਨਾ।
ਧਿਆਨ ਰੱਖੀ ਗੁਰਿੰਦਰ, ਰਾਤ ਨੂੰ ਸੌਈਂ ਨਾ, ਕੋਟੇ 'ਤੇ ਬਹਿ ਜੀ ਉੱਪਰ ਲਾਈਟ ਲੈ ਕੇ।
ਰਾਤ ਨੂੰ ਸੌਂ ਨਾ, ਸਵੇਰੇ ਦੇਖ ਲਈ ਦਾਦੂ ਨੂੰ ਜਾ ਕੇ।
ਹਾਂ, ਸਵੇਰੇ ਸਾਜਰੇ ਆਉਂਦਾ ਹੁੰਦਾ।
ਇੱਕ ਜਣਾ ਸੌਂ ਜਾ ਉੱਠ ਕੇ ਬੈੱਡ ਰੱਖ
ਸਾਜਰੇ ਹੀ।
ਹਾਂ, ਰੱਖਿਓ।
ਠੀਕ ਹੈ। ਧਿਆਨ ਰੱਖੀ ਗਏ, ਪਿੱਛੇ ਕੱਟੇ ਤਿੰਨ ਹੈ।
ਹਾਂ।
ਪਾਪਾ ਨੂੰ ਸੌਣ ਦੇਣਾ ਹੈਗਾ ਤੈਂ। ਅੱਛਾ, ਰਾਤ ਨੂੰ ਕਹਿੰਦਾ ਪਾਪਾ ਵੀ ਉਹ ਦੇਖ ਚਿੱਤਾ ਆਉਂਦਾ। ਉਹਨੂੰ ਠਾਲ ਦੇ, ਠਾਲ ਦੇ, ਸੌਣ ਲੱਗੇ ਠਾਲ ਦੇ ਕਹਿੰਦੇ।
ਭੁਲੇਖਾ ਲੱਗ ਗਿਆ ਇਹਨੂੰ।
ਤੈਨੂੰ ਆਵਾਜ਼ ਦਾ ਪਤਾ ਲੱਗ ਜੂਗਾ, ਆਵਾਜ਼ ਵੀ ਨਿਕਲੂਗੀ।
ਜਾਂ ਸੌਣ ਲੱਗਿਆ ਜਦ ਇਹ ਤੇ ਹੋਸ਼ ਮਾਰੀ ਵੀ ਉੱਠ ਭਾਈ।
ਆਇਆ ਵਾ ਵੀ ਹੋਇਆ। ਇੱਧਰ ਨੂੰ ਲਾ ਕੇ ਇੱਥੇ ਤੇ ਲੱਭਣਾ ਗਿਆ ਏ। ਜੰਗਲੇ ਵੇ ਆ।
ਬੰਦਾ ਖੋਇਆ ਵਾ।
ਬੰਦਾ ਉਹ ਲੱਗ ਜਾ, ਜੇ ਫੋਨ ਆਵੇ ਬੰਦਾ ਲੱਭੇ।
ਆਏ ਆ ਨਾ ਇਹ।
ਆ ਦਿਖਾ ਹਾਲਾਤ ਦੇਖ ਲੈ, ਆ ਲੈ। ਉਹ ਉੱਥੇ ਗੰਨਾ ਦੇਖ ਕੇ ਆ ਲੈ, ਉੱਥੇ ਦੇਖ ਲੈ। ਆ ਕਿਆ ਹਾਲ ਹੈ, ਜੰਗਲੇ ਸਾਰਾ ਇਹ। ਇੱਥੇ ਦੇ ਬੰਦਾ ਖੋ ਗਿਆ ਕਿਤੇ ਮਿਲ ਜੂਗਾ?
ਵੜ ਜੀਂ ਗੰਨੇ 'ਚ।
ਨਾ, ਮੈਂ ਨਹੀਂ ਵੜਦਾ।
ਇਹ ਤਾਂ ਹੁਣ ਰਸਤੇ ਵਿੱਚ ਪਹਿਲਾਂ ਵਾਲਾ ਕੰਮ ਹੁੰਦਾ ਨਾ, ਪੱਪਾ ਡੰਡੀ ਗਈਆਂ। ਮੈਂ ਤਾਂ ਔਖਾ ਤਾਂ ਕੰਮ, ਫੇਰ ਨਹੀਂ ਮਿਲਦਾ ਬੰਦਾ ਵੀ।
ਦੇਖ ਤਾਂ ਲੈ ਹਾਲ ਕਿਆ ਹੋਏ ਵੇ।
ਲੈ, ਆ ਸਾਰਾ ਜੰਗਲ ਆ, ਆਹੀ ਜੀਰੀ ਆ ਬਾਈ ਇੰਨੀ ਕੁ, ਉਹ ਤੱਕ।
ਜੰਗਲੇ ਆ ਬਾਈ। ਸੁਣ ਲੈ।
ਕਾਲਾ ਦੇ ਖੇਤ ਤੱਕ ਜੀਰੀ ਆ, ਬਹੁਤ ਗੰਨਾ ਪਪੂਲਰ, ਗੰਨਾ ਪਪੂਲਰ ਐਂ ਚੱਲਦਾ।
ਤੌਰ ਤੇ ਪਰ ਉਹਦਾ ਮਿਲ ਵੀ ਜਾਊਗਾ, ਸਾਡੇ ਤਾਂ ਮਿਲਣਾ ਵੀ ਨਹੀਂ, ਟੋਲੇ ਨਹੀਂ ਹੋਣਾ ਉਰੇ।
ਉਰੇ ਲੱਭਣਾ ਤੇ।
ਉਰੇ ਨਹੀਂ ਲੱਭ ਸਕਦੇ।
ਦਰਖਤ 'ਤੇ ਚੜ੍ਹ ਜਾਂਦਾ।
ਉਰੇ ਤਾਂ ਇਹ ਬਹੁਤ ਜਗ੍ਹਾ ਉਰੇ ਤਾਂ, ਵਾਧੂ ਜਗ੍ਹਾ ਯਾਰ।
ਦੁਖਣੀ ਜਗ੍ਹਾ ਬਹੁਤ ਹੈ ਯਾਰ। ਨਦੀ ਮੈਂ ਵੜ, ਨਦੀ ਮੈਂ ਮਿਲ ਜੂਗਾ ਤੈਨੂੰ?
ਨਾ ਜੀ ਨਾ।
ਨਦੀ ਦੇਖ ਲੈ ਕਿ ਕਿੰਨੀ ਉਹ ਸੰਘਣੀ ਕਿੰਨਾ ਦਾ।
ਉਹੀ ਗੱਲ ਹੈ।
ਉੱਥੇ ਨਹੀਂ ਮਿਲਦਾ।
ਝਾੜੀਆਂ, ਝਾੜੀਆਂ ਥੱਲੇ ਕੁੱਤੇ ਆ।
ਨਾਲੇ ਖਾਣਾ ਪੀਣਾ ਖੁੱਲ੍ਹਾ ਉੱਥੇ।
ਜੇ ਹੱਡਵਾੜੀ ਵੜ ਗਿਆ ਫਿਰ ਤਾਂ ਉਹ ਜ਼ਿੰਦਗੀ ਪਾਰ ਆ।
ਨਹੀਂ ਬਾਈ, ਫਿਰ ਵੀ ਜਿਹੜੀ ਚੀਜ਼ ਤੇ ਬਚਾਓ ਆ, ਬਚਾਓ ਰੱਖਣਾ ਚਾਹੀਦਾ।
ਬਚਾਓ ਤਾਂ ਹੈ ਉਹ ਆ ਯਾਰ।
ਕਿਆ ਪਤਾ ਹੁੰਦਾ।
ਬਾਕੀ ਬਾਈ ਗੱਲ ਦੀ ਕੋਈ ਪੁਸ਼ਟੀ ਨਹੀਂ ਹੈਗੀ ਇਹਦੀ, ਇਹ ਤਾਂ ਚਾਚੇ ਨੂੰ ਲੱਗੇ
ਇਹਦਾ ਸ਼ੁਕਰ ਕਰੋ ਹਾਲੇ।
ਸ਼ੱਕ
ਭੁਲੇਖਾ, ਭੁਲੇਖਾ ਵੀ ਹੋ ਸਕਦਾ।
ਨਹੀਂ ਨਹੀਂ, ਭੁਲੇਖਾ ਨਹੀਂ ਗੱਗੇ ਯਾਰ, ਇਹ ਕੁਝ ਨਹੀਂ ਕਹਿ ਸਕਦੇ ਆਪਾਂ ਹੁਣ।
ਭੁਲੇਖਾ ਪਿਆ ਮੈਨੂੰ। ਉਹ ਹੋ ਵੀ ਸਕਦਾ ਯਾਰ, ਇਹ ਤਾਂ ਕੋਈ
ਹਾਂ,
ਇਹ ਹੋ ਹਾਂ
ਗੱਲ ਨਹੀਂ ਹੈਗੀ।
ਉਹਦਾ ਕੈਮਰਾ ਵੀ ਨਹੀਂ
ਇਹ ਵੀ ਆਪਾਂ ਇਹ ਗੱਲ ਦੀ ਵੀ ਆਪਾਂ ਵੀ ਉਹ ਨਹੀਂ ਕਰਦੇ ਹੈਗੇ,
ਇਹ ਗੱਲ ਹਾਂ ਪ੍ਰੋਪਰ ਨਹੀਂ।
ਹੈਗਾ। ਉਹ ਹੈਗਾ, ਗਲੀ 'ਚ ਕੈਮਰਾ ਵੀ ਨਹੀਂ ਹੈਗਾ।
ਪੁਸ਼ਟੀ ਨਹੀਂ ਕਰਦੇ।
ਕੈਮਰੇ ਗਲੀ 'ਚ ਕੈਮਰਾ ਕਢਾ ਸਰਬਜੀਤ ਇਹਨਾਂ ਦੇ।
ਕਿਹਦੇ ਆ? ਕਿਹਦੇ ਆ? ਹਾਂ, ਸਾਹਿਬ ਜੀ ਦਾ ਪਤਾ ਲੱਗ ਜੂਗਾ।
ਲੱਗੇ ਵੀ ਨਹੀਂ ਕੈਮਰੇ। ਹਾਂ,
ਹਾਂ,
ਕਿੰਨੇ ਵਜੇ ਦੀ ਗੱਲ ਸਵੇਰੇ?
4 ਵਜੇ ਦੀ ਗੱਲ ਕਰਦੇ।
ਬਸ ਚੱਲ ਫਿਰ।
ਨਹੀਂ, ਉਹਨਾਂ ਦੇ ਵੀ ਗੇਟ ਦਾ ਅੜਿਆ ਹੁੰਦਾ, ਕੈਮਰਾ ਦੇ ਉੱਪਰ ਲੱਗਿਆ ਹੋਇਆ ਅੰਦਰ, ਉੱਥੇ ਨਹੀਂ ਦਿਖਣਾ ਉਹਨੇ।
ਉਹ ਅੰਦਰ ਨਹੀਂ ਲੱਗਿਆ, ਬਾਹਰ ਗਲੀ 'ਚ ਲੱਗਿਆ
ਗਲੀ
ਉਹ ਕੁਛ ਤਾਂ
ਵਾ।
ਲੱਗਿਆ ਕਾਹਨ ਗਲੀ ਮੈਂ ਲੱਗਿਆ ਪਿਆ, ਅੰਦਰ ਲੱਗਿਆ ਪਿਆ।
ਦਿਖੂਗਾ,
ਤੂੰ ਸ਼ਰਤ ਲਾ ਲੈ,
ਲਾ ਲਾ, ਗਲੀ
ਉਹ ਗਲੀ ਦਿਖਦੀ ਆ।
ਗਲੀ ਤੇ ਲੱਗਾ ਵਾ।
ਪੇ ਗੇਟ ਦੇ ਹੇਠਾਂ ਨਹੀਂ ਦਿਖਾਉਂਦਾ ਉਹ, ਉਹਦਾ ਦਰਵਾਜ਼ਾ ਦਿਖਾਉਂਦਾ ਬਸ।
ਕਿੱਥੇ ਤੱਕ ਦਿਖਾਊਗਾ?
ਅੰਦਰ ਦਰਵਾਜ਼ਾ ਲੱਗਿਆ ਪਿਆ, ਐ ਪਿੱਛੇ ਲੱਗਿਆ ਪਿਆ, ਐ ਕੈਮਰਾ ਲੱਗਣਾ।
ਕੋਈ ਕੈਮਰਾ ਇਹੋ ਜਿਹਾ ਨਹੀਂ ਹੁੰਦਾ ਵੀ ਜਿਹੜਾ ਤੇਰਾ ਗੇਟ ਗੇਟ ਦਿਖਾ ਰਿਹਾ, ਸਮਝ ਗਿਆ?
ਨਹੀਂ
ਤੂੰ ਤਾਂ ਗੇਟ ਤੇ ਵੜਦਾ ਬੰਦੇ ਨੂੰ ਦਿਖਾਉਂਦਾ।
ਉਹ ਕੁਛ ਨਾ ਕੁਛ ਦਿਖੂਗਾ।
ਚਾ ਪੁੱਛ ਲੈਨੇ ਉਹਨਾਂ ਨੂੰ।
ਚੱਲ ਦੇਖ ਲੈਂਦੇ ਦੇਖ ਲੈਂਦੇ, ਲੈ ਉਹ ਵੀ ਦੇਖ ਲੈ, ਖਬਰ ਕੁੱਤਾ ਹੀ ਹੋਣਾ, ਇਹ ਵੀ ਨਹੀਂ ਪਤਾ ਸਾਲਾ ਆਪ ਨੂੰ।
ਪਤਾ ਕਰ ਲੈਣੇ ਦੇਖ ਕੇ ਪੁੱਛ ਕੇ। ਸ਼ੱਕ ਸ਼ੱਕ ਜਾ ਕਰ।
ਕਹਿੰਦਾ ਸ਼ੱਕ ਕੱਢਣੀ ਹੈ।
ਜੇ ਕੁੱਤਾ ਉਹੀ ਹੋਇਆ ਨਾ, ਕੁੱਤੇ ਨੂੰ ਲੱਭਣਾ ਪਹਿਲਾਂ ਉਹਦੀ ਲੱਤਾਂ ਤੋੜ ਜਾਂਦਾ, ਤੇ ਮੈਨੂੰ ਡਰਾ।
ਚੱਲ ਦੇਖਦੇ ਹਾਂ ਕਿਆ ਬਣਦਾ। ਲਓ ਜੀ, ਜਿੱਥੇ ਟਰਾਂਸਫਾਰਮ ਲਾਇਆ ਉਦਣ ਚਾਚੇ ਨੇ ਕਹਿੰਦੇ ਵੀ ਉਹ ਹੋ ਗਈ, ਹੇਠਾਂ ਗਿਰ ਗਈ, ਵੀ ਖੜੀ ਕਰਨੀ ਆ। ਲੈ ਹੁਣ ਕਰਨੀ ਖੜੀ ਸਾਰੀ ਉਹ।
ਸਾਰੀ ਦਾ ਕੰਮ ਹੋ ਗਿਆ ਹੁਣ ਤਾਂ, ਉਹ ਸਾਰੀ ਹੋ ਗਿਆ।
ਕਹਿੰਦਾ ਬਚਾਓ ਆਇਆ ਹੈ, ਨਹੀਂ ਹੈਗਾ।
ਉਹ ਡੌਲ ਪਰ ਹੈ ਆ, ਡੌਲ ਪਰ ਹੈ ਯਾਰ, ਜਿੱਥੇ ਨੂੰ ਹਵਾ ਵੱਜ ਗਈ ਨਾ, ਉੱਥੇ ਉੱਥੇ ਗਿਰ ਗਈ।
ਹਵਾ ਪਏ ਕਿਹੜੀ ਹਿਸਾਬ ਨਾਲ, ਤਾਂ ਸਮਝ ਆਉਂਦੀ ਕੀ।
ਆ ਦੋ ਤੱਗੀਆਂ ਗਿਰੀਆਂ ਇਹ, ਉਹ ਇੱਕ ਆਹ।
ਆ ਵੀ ਗਿਰੀ ਆ ਦੇਖ, ਇਹ ਅੰਦਰ ਹੀ ਆ ਪਰ ਇਹ।
ਹਾਂ, ਗਿਰੀ ਇੱਥੇ ਤਾਂ ਪਹਿਲਾਂ ਹੀ ਗਿਰ ਗਈ ਸੀ ਇਹ। ਮੈਂ ਕਿਹਾ ਐਂ ਕਰ ਦਿੰਦੇ ਅੰਦਰ ਨੂੰ, ਠੀਕ ਨਹੀਂ?
ਹਾਂ ਨਾ ਠੀਕ ਹਾਂ, ਗੱਲ ਤੇਰੀ ਸਿਆਣੀ ਆ।
ਅੰਦਰ ਨੂੰ ਕਰ ਦਿੰਦੇ ਐਂ। ਹੁਣ ਉੱਪਰ ਨਹੀਂ ਪੈਰ ਧਰ ਹੋਣੇ, ਫਿਰ ਇਹਦਾ ਫਾਇਦਾ ਕੋਈ ਨਹੀਂ।
ਆਏ ਆਏ ਪੈਰ ਤਾਂ ਹੋਣੇ ਆ ਉੱਪਰ।
ਹਾਂ, ਐਂ ਕਰੀ ਜਾਣੀ ਬਸ। ਹਾਂ, ਹੁਣ ਐਂ ਹੋ ਗਈ, ਚੱਲ ਠੀਕ ਨਹੀਂ?
ਆਹੋ ਦਾਣਾ ਖਰਾਬ ਆ ਨੇ,
ਹਾਂ, ਲੈ ਐਂ ਕਰ ਦੇਣੀ।
ਦਾਣਾ ਤਾਂ ਖਿੰਡ ਗਿਆ ਤੇਰਾ ਭਾਈ।
ਕੋਈ ਹੁਣ ਖਿੰਡਣਾ ਤਾਂ ਹੈ ਹੋਆ ਭਾਈ, ਜਿਹੜਾ ਕਿ ਉਹ ਤਾਂ ਜਾਣਾ ਹੀ ਜਾਣਾ ਹੈ।
ਚੱਲ ਇਹ ਤਾਂ ਜਿਹਦੇ ਕਿਸਮਤ ਲਿਖਿਆ ਉਹ ਜਾਣੀ ਉੱਥੇ।
ਜਿਹੜਾ ਕਿਸੇ ਦਾ ਕਿਸੇ ਦੇ ਨਹੀਂ ਆਉਣਾ ਆਪਣੀ ਗੇਜ ਮਾ, ਉਹਨੇ ਭਾਈ ਜਾਣਾ ਹੀ ਜਾਣਾ, ਜ਼ੋਰ ਲਾ ਲਾ ਚਾਹੇ, ਹੈ ਕਿ ਨਹੀਂ?
ਬਿਲਕੁਲ ਜੀ ਬਿਲਕੁਲ।
ਹੁਣ ਠੀਕ ਨਹੀਂ ਲੱਗਿਆ ਐ? ਜਾਂ ਹੁਣ ਆਪਾਂ ਨੇ ਡੌਲ ਨੂੰ ਲੱਗਣਾ, ਹੁਣ ਜਿੱਕਣਾ ਆਇਆ ਉਰੇ ਨੂੰ ਤੂੰ ਲੱਗ ਗਿਆ ਸਮਝ ਲੈ।
ਨਾ ਠੀਕ ਆ, ਨਾ ਠੀਕ ਆ। ਦੇਖ ਜਿੱਥੇ ਪੈਰ ਰੱਖੋਗੇ ਉੱਥੇ ਝੜ ਗਿਆ।
ਆ ਐਂ ਝੜਦੀ ਆ ਫਿਰ ਹਾਂ, ਐਂ ਝੜਦੀ ਆ ਇਹ। ਹੁਣ ਅੰਦਰ ਨੂੰ ਕਰ ਦੇਣੀ ਆਪਾਂ ਨੇ। ਹਾਂ, ਆਉਂਦਾ ਕਿਧਰੇ?
ਉਹ ਆ ਗਿਆ।
ਆ ਗਿਆ, ਆ ਗਿਆ। ਕੰਮ ਤਾਂ ਅੱਧੇ ਘੰਟੇ ਦਾ ਹੀ ਆ ਇਹ। ਸਵੇਰੋਂ ਉਸ ਜ਼ਿਆਦਾ ਤੀ, ਸਵੇਰੋਂ ਆਏ ਤੇ ਸੀ ਕਰਨ।
ਹਾਂ
ਮੈਂ ਕਿਹਾ ਯਾਰ ਸ਼ਾਮ ਨੂੰ ਕਰ ਦੂੰਗੇ।
ਮੈਂ ਪੁੱਤਾਂ ਵਾਂਗੂ ਪਾਲੀ ਫਸਲ, ਕਿਆ ਕਰੀਏ ਰੱਬਾ ਤੇ ਮਾਰ ਲੈ। ਕਿਆ ਸਾਲਾ ਕਿਸਮਤ ਦਾ ਕੁਝ ਨਹੀਂ ਹੈਗਾ ਯਾਰ, ਜ਼ਿਮੀਦਾਰ ਦੀ ਕੋਈ ਜ਼ਿੰਦਗੀ ਨਹੀਂ ਹੈਗੀ। ਮੈਂ ਤਾਂ ਲਾ ਲਿਆ ਹਿਸਾਬ।
ਹਲੇ ਕਹਿੰਦੇ ਆ ਭਗਵੰਤ ਮਾਨ ਨੇ, ਕਹਿੰਦੇ ਮੁੰਡੇ ਬਾਹਰ ਨੂੰ ਜਾਂਦੇ ਕਹਿੰਦੇ। ਜਦ ਹੁਣ ਬੰਦੇ ਦਾ ਮਨ ਮੁੜ ਗਿਆ, ਬੰਦੇ ਨੇ ਬਾਹਰ ਨੂੰ ਜਾਣਾ, ਜਦ ਸਾਲਾ ਦਿਖਦਾ ਹੀ ਨਹੀਂ ਅੱਗਾ ਕੁਛ ਉਰਾ। ਉਧਰ ਬੰਦਾ ਚੱਲ ਕੰਮ ਕਰਦਾ, ਦਿਹਾੜੀ ਕਰਦਾ, ਉਹਨੂੰ ਪਤਾ ਤਾਂ ਹੈਗਾ ਵੀ ਮੇਰੇ ਸਾਲੇ ਖਾਤੇ 'ਚ ਪੈ ਤਾਂ ਜਾਣੇ।
ਇੱਥੇ ਤਾਂ ਨਾ ਸਾਲਾ ਬੀਮਾ ਨਾ ਕੁਛ ਫਸਲ ਦਾ।
ਉਹਨੂੰ ਪਤਾ ਤਾਂ ਹੈਗਾ। ਹੁਣ ਉੱਥੇ ਦਾਣੇ ਚੱਕੀ ਫਿਰਦਾ, ਸਾਲੀ ਤੂੰ ਹੀ ਛੱਡਿਆ ਏ। ਹੁਣ ਆਏ ਨਹੀਂ ਪਤਾ ਪਹਿਲਾਂ ਦੀ ਗਿਰੀ ਹੋਈ ਐ ਕਿ ਦੂਈ ਗਿਰੀ ਹੋਈ ਐ।
ਕੱਲ ਆਈ ਨਹੀਂ ਛੱਡ ਸਕਦੀ, ਉਹ ਪਹਿਲਾਂ ਲੱਗੀ ਵੀ ਹੋਊਗੀ ਥੱਲੇ।
ਪਤਾ ਨਹੀਂ ਸਾਲਾ ਕਿਆ ਹੋਇਆ, ਦੁਖੀ ਕਰ ਲਏ ਅਸੀਂ ਤਾਂ ਯਾਰ। ਕੁਛ ਨਹੀਂ ਹੈਗਾ, ਜ਼ਿਮੀਂਦਾਰ ਆ ਕੋਈ ਵੀ ਆ, ਮੈਂ ਇਕੱਲਾ ਨਹੀਂ ਹੈਗਾ। ਇਹਦਾ ਸਾਲਾ ਰੱਬ ਆਸਰੇ ਵੀ ਤਾਂ, ਹੁਣ ਰੱਬ ਆਸਰੇ ਵਾਲਾ ਵੀ ਕੰਮ ਭਰੋਸਾ ਜਿਹਾ ਉੱਠ ਗਿਆ ਬੰਦਿਆਂ ਦਾ। ਕੁਛ ਨਹੀਂ ਜ਼ਿੰਦਗੀ ਸਾਲੀ ਜ਼ਿਮੀਂਦਾਰ ਦੀ। ਭੈਣ ਚੋ ਪਹਿਲਾਂ ਹੀ ਸਾਲੇ ਮੰਡੀਆਂ ਹਲੇ ਖੁੱਲੀਆਂ ਨਹੀਂ, ਪਹਿਲਾਂ ਹੀ ਕਲੇਸ਼ ਲੱਗ ਜਾਂਦੇ ਕਰਨ ਜਾਂ ਜ਼ਿਮੀਂਦਾਰ ਦੀ ਫਸਲ ਆਉਂਦੀ ਆ। ਮਰ ਗਏ ਜੀ, ਲੁੱਟ ਕੇ ਖਾ ਲਏ ਅਸੀਂ, ਉਹ ਸਾਰਾ ਭੈਣ ਚੋ ਜ਼ਿਮੀਂਦਾਰ ਪਰ ਪੈ ਜਾਂਦਾ ਖਰਚਾ। ਆ ਪੈ ਗਿਆ, ਦੇਖ ਲੈ ਹੁਣ ਤੇਰੇ ਸਾਹਮਣੇ। ਹੁਣ ਸਭ ਕਾਸੇ ਦੀ ਪੈਣੀ ਆ, ਭਈਆਂ ਦੀ ਵੀ ਮਾਰ ਪੈਣੀ, ਜਿਹਨੇ ਭਈਆਂ ਦੇ ਵਢਾਉਣੀ ਆ। ਜੇ ਭਈਏ 10,000 ਨੂੰ ਵੱਢਦੇ, 12,000, 15,000 ਰੁਪਏ ਭਈਆਂ ਨੇ ਮੰਗਣਾ ਗਿਰੀ ਹੋਈ ਦਾ। ਠੀਕ ਆ, ਮਸ਼ੀਨ ਵਾਲਾ ਜੇ 2000 ਨੂੰ ਵੱਢਦਾ, ਉਹਨੇ ਕਹਿਣਾ ਜੀ 3500 ਰੁਪਇਆ ਲੱਗਣਾ, ਵਢਾਉਣੀ ਵਢਾਓ, ਨਹੀਂ ਜਾਓ। ਜਿਹੜੀ ਥੱਲੇ ਝਾੜਨੀ ਆ ਉਹ ਜੁਦੀ ਨੁਕਸਾਨ। ਕੁਛ ਨਹੀਂ ਯਾਰ ਕਿੱਤਾ ਸਾਲਾ। ਲੈ ਬਾਪੂ 20 ਲੱਖ ਰੁਪਇਆ, ਮੈਂ ਤਾਂ ਆਪ ਨਿਕਲਾਂ ਕਿਸੇ ਪਾਸੇ ਨੂੰ। ਓ ਬਾਪੂ।
ਹਾਂ।
ਲੈ ਦੇ 10-20 ਲੱਖ ਰੁਪਇਆ, ਕਿਸੇ ਪਾਸੇ ਨੂੰ ਨਿਕਲਾਂ ਯਾਰ।
ਇੱਥੇ ਵੀ ਖੜਾ ਨਿਕਲ ਹੋਣਾ। ਹਾਂ।
ਮਾੜਾ ਕਾ ਦੇ ਪੈਸੇ, ਲਿਆ ਦੇਖਾਂ ਕਿਤੇ ਝੂਠੇ।
ਮੈਂ ਕਿਹਾ ਤੇਤੇ ਨਹੀਂ ਨਿਕਲ ਹੋਣਾ।
ਕੋਈ ਨਹੀਂ ਸਾਲਾ ਮਨ ਮੁੜਦਾ ਯਾਰ ਇਹ।
ਕਹਿੰਦਾ ਸਾਲੀ ਨਾਲੇ ਪਹਿਲ ਮੇਰੀ ਪਾਈ ਵੀ ਨਹੀਂ ਹੋਣੀ, ਮੈਂ 4 ਕੁ ਕਿੱਲੇ ਟੌਰ ਨਾ ਕਰੀ ਜਾਵਾਂ। ਕਹਿ ਲੈ ਮੈਨੂੰ ਸੁੱਕਣਾ ਪਾਇਆ ਪਏ ਨੇ।
ਸਾਲਾ ਇੱਥੇ ਆ ਕੇ ਬੰਦੇ ਦਾ ਮਨ ਮੁੜ ਜਾਂਦਾ ਖੇਤੀ 'ਚ। ਸਾਰੇ ਖਰਚਾ ਕਰਿਆ ਹੋਇਆ ਦੇਖ ਲੈ ਹੁਣ ਕਿੱਥੇ ਆ ਕੇ ਮਾਰ ਪਈ ਸਾਲੀ।
ਹੋਰ ਆ?
ਹੈਂ?
ਹੋਰ ਕਿਆ? ਆ ਫਿਰ ਬੀਜ ਤਾਂ ਚੱਲੇ ਨੇ।
ਗਿਰੀ ਹੋਈ ਆ, ਕੋਈ ਗੱਲ ਨਹੀਂ, ਚੱਲ ਗਿਰ ਗਈ। ਹੁਣ ਸਾਲਾ ਜਿਹੜੀ ਤੂੰ ਹੀ ਛੱਡਿਆ ਈ, ਉਹ ਤਾਂ ਸਮਝ ਲੈ, ਜਿਹੜਾ ਦਾਣਾ ਤੂੰ ਹੀ ਛੱਡ ਗਿਆ, ਉਹ ਤਾਂ ਫੋਕਾ ਹੋ ਗਿਆ। ਉਹ ਤਾਂ ਖਤਮ ਹੈ।
ਉਹ ਮੇਰੀ ਗੱਲ ਸੁਣ ਲੈ, ਇੱਕ ਦਿਨ ਮੈਂ ਤੂੰ ਹੀ ਨਹੀਂ ਛੱਡ ਸਕਦੀ ਜੀਰੀ ਕਦੇ ਵੀ। ਉਹ ਜੀਰੀ ਪਹਿਲਾਂ ਗਿਰੀ ਵੀ ਹੋਊਗੀ, ਥੱਲੇ ਲੱਗੀ ਵੀ ਹੋਊਗੀ ਮਿੱਟੀ ਨੂੰ।
ਮਾਸੜ ਉੱਥਲਿਆ ਫਿਰਦਾ ਤਾਂ ਉੱਥੇ।
ਲੈ, ਇੰਨੀ ਛੇਤੀ ਇੱਥੇ
ਕਹਿੰਦਾ ਜੀਰੀ ਤੂੰ, ਲੈ, ਫੋਟੋ ਖਿੱਚੀ ਫਿਰਦਾ ਉਹ, ਕਹਿੰਦਾ ਜੀਰੀ ਤੂੰ ਛੱਡ ਗਈ, ਕਹਿੰਦਾ।
ਲੈ।
ਮੈਂ ਤੇਰੇ ਵਾਲੀ ਛੱਡ ਗਈ, ਕਹਿੰਦਾ ਹਾਂ।
ਯਾਰ ਕੱਲ ਮੀਂਹ ਪਿਆ, ਤੁਸੀਂ ਦਿਮਾਗ ਖਰਾਬ ਆ ਤੁਹਾਡਾ, ਮੈਂ ਉਹ ਤੇ ਹੈਰਾਨ ਆ।
ਕਿਹੜੀ ਤੂੰ ਛੱਡੀ ਵੀ ਦਿਖਾਈ ਤਾਂ ਇੱਥੇ ਮੈਨੂੰ ਇਹਨੇ?
ਓ ਚਾਚੇ, ਪਹਿਲਾਂ ਦੱਸ ਬਈ।
ਕੱਲ ਤਾਂ ਗਿਰੀ। ਇੰਨੀ ਛੇਤੀ ਤਾਂ ਸਾਲੀ ਯਾਰ ਬੀਜ ਤਾਂ ਜ਼ਿਆਦਾ ਛੱਡਦੀ।
24 ਘੰਟੇ ਨਹੀਂ ਹੋਏ ਹਲੇ।
ਫੇਰ?
ਦਾਣਾ ਕਿੱਦਾਂ ਕੋਈ ਪਹਿਲਾਂ ਹੇਠ ਲੱਗਿਆ ਹੋਣਾ, ਚੱਕ ਲਿਆ ਉਹਨੇ।
ਪਹਿਲਾਂ ਦਾਣਾ ਲੱਗਿਆ ਹੋਊਗਾ ਥੱਲੇ ਕਿਤੇ।
ਉਹ ਪਹਿਲਾਂ ਹੀ ਲੱਗੀ ਵੀ ਹੋਊਗੀ, ਮੈਂ ਉਹੀ ਗੱਲ ਕਰਦਾ, ਮੈਂ ਕਿਹਾ ਜੇ ਆਪਾਂ
ਤੂੰ ਦਾਣਾ ਐਂ ਕਰ, ਹੁਣ ਦਾਣਾ ਗੇਰ ਜੇ ਪਾਉਂਗਾ ਕੱਲ ਤੱਕ।
ਹਲੇ ਡੌਲ ਪਰ ਦੇਖੋ ਕਿੰਨੇ ਦਾਣੇ ਗਿਰਦੇ ਆ ਤੇ ਚੱਕਦੇ ਆ।
ਵੀ ਗਿਰਨਾ ਹੀ ਇੰਨਾ ਕੁ ਤਾਂ ਨੁਕਸਾਨ ਹੋਣਾ ਹੀ ਆ ਹੁਣ।
ਜਾਂ ਵੱਢਣਾ ਮਸ਼ੀਨ ਨੇ ਕਿਤੇ ਥੋੜੀ ਝਾੜਨੀ ਆ ਇਹ।
ਇਹ ਤਾਂ ਬਾਈ ਚੱਲੀ ਜਾਣਾ।
ਮੈਨੂੰ ਲੱਗਦੀ ਹੌਲੀ ਜਿਹੀ ਆ ਝਾੜਨੇ ਨੂੰ। ਪਤਾ ਨਹੀਂ ਇੰਨੀ।
ਉਹ ਇੱਥੇ ਤਾਂ ਗੱਗਾ ਚੜ੍ਹ ਕੇ ਆ ਗਿਆ। ਲੈ।
ਲੈ, ਮੇਰੇ ਗਲ ਗੇੜ ਦੇ ਦੱਸ ਲੈ। ਆ ਲੈ, ਸਾਰੀ ਆਪ ਖੰਡਾਈ ਆ, ਗਲ ਮੇਰੇ ਪਾਤੀ।
ਗੱਗਾ ਚੜ੍ਹ ਕੇ ਆ ਗਿਆ ਕਹਿੰਦਾ ਇੱਥੇ।
ਤੈਂ ਰੱਬ ਨੂੰ ਗਾਲਾਂ ਕੱਢੀ ਗਿਆ, ਮੈਨੂੰ ਕੱਢੀ ਜਾਂਦੇ ਹੁਣ।
ਰੱਬ ਨੂੰ ਨਹੀਂ ਅਸੀਂ ਗਾਲਾਂ ਕੱਢਦੇ, ਦੋਸ਼ ਨਹੀਂ ਦਿੰਦੇ।
ਮੈਨੂੰ ਤਾਂ ਦੋਸ਼ ਦਿੱਤਾ।
ਅਸੀਂ ਆਪਣੀ ਕਿਸਮਤ ਨੂੰ ਦੋਸ਼ ਦਿੰਦੇ ਆ ਵੀ ਕਿਹੜੇ ਵੇਲੇ ਅਸੀਂ ਕਿਸਾਨੀ ਲਾਗੇ ਪੈ ਗਏ।
ਉਹ ਤੇਰੇ ਸਾਹਮਣੇ ਚੰਗਾ ਝਾੜਨਾ ਕਿਸਾਨ ਨੇ, ਕਿੱਤਾ ਮਾੜਾ ਦੋ ਦਾਣੇ ਗਿਰੇ, ਕੋਈ ਚੱਕਰ ਨਹੀਂ।
ਜ਼ੋਰ ਲਾ ਲਿਆ ਵੀ ਪੜ੍ਹ ਲੈ ਪੁੱਤ, ਪੜ੍ਹ ਲੈ।
ਖੇਤੀ ਦਾ ਧੰਦਾ ਨਹੀਂ ਕੋਈ, ਸ਼ਾਹੀ ਚੀਜ਼ ਹੈ ਇਹ। ਉਹ ਮਾੜੇ ਜਿਹੇ ਦਾਣੇ ਦੇਖ ਕੇ ਰੋਣਾ ਬਹੁਤ। ਝਾੜ ਦੇਖ, ਦੋ ਦਾਣੇ ਗਿਰੇ ਆ, ਦੇਖੀ ਜਿਹੜੇ ਆ ਖੜੇ ਆ ਵੀ ਦੇਖ ਲੈ।
ਦਾਣੇ ਕਹਿੰਦਾ।
ਆ ਦੋ ਦਾਣੇ ਗਿਰੇ।
ਦੀ ਗੱਲ ਨਹੀਂ ਕਰਦਾ ਮੈਂ। ਉਹ ਇਹ ਤਾਂ ਕੁਛ ਨਹੀਂ, ਇਹ ਤਾਂ ਸਾਲੀਆਂ ਤੱਗੀਆਂ ਏ, ਜਿਹੜੀ ਉੱਥੇ ਵੀ ਸੀ ਉਹ ਦੇਖੀ ਤੂੰ ਹਲੇ ਕਿਆ ਬਣਨਾ ਜਿੱਦਾਂ ਵੱਢਣੀ ਏ।
ਉਹ ਤੇਰੇ ਸਾਹਮਣੇ ਝਾੜ ਦੇ ਕਿੰਨਾ ਹੋਣਾ।
ਕੁਛ ਨਹੀਂ ਹੋਣਾ ਹੈਗਾ, ਅਸੀਂ ਵੱਢ ਲਈਆਂ ਗਿਰੀਆਂ ਹੋਈਆਂ, ਸਾਨੂੰ ਪਤਾ ਏ।
ਮੈਂ ਕਿਹਾ ਝਾੜ ਵੀ ਬਹੁਤ ਆ ਸਾਲੀ।
ਤੈਂ ਚਾਚਾ ਝਾੜ ਦੇਖੀ ਤੂੰ।
ਚੱਲ ਦੇਖਦੇ ਆ ਭਾਈ, ਬਾਕੀ ਤਾਂ ਮਹਾਰਾਜ ਦੇ ਹੱਥ ਮਾ ਸਭ ਕੁਛ।
ਡੰਡਾ ਜਿਹਾ ਲੈ ਲੈ ਤੂੰ, ਮੈਂ ਕਹਿੰਦਾ ਐਂ ਦੱਬੀ ਜਾ।
ਡੰਡੇ ਨਾਲ ਤਾਂ ਐਂ ਦੱਬਦੇ, ਗਾਹਾਂ ਤਾਂ ਗਿਰੀ ਵੀ ਉਹ ਆਹ ਦੱਬ ਹੋ ਗਈ ਬਸ, ਆਹ ਡੌਲ ਜੀ ਨੰਗੀ ਹੋ ਜਵੇ। ਇਹਦੇ ਬਜਾਏ ਤੁਰਨਾ ਫਿਰ ਝੜਦੀ ਐ। ਆਹ ਉਹਦੇ ਕਿੱਕਾਂ ਝੜੀ ਵੀ ਦੇਖ ਉੱਧਰ, ਜਿੱਥੇ ਪਿੱਛੇ ਪਿੱਛੇ ਆ।
ਹੁਣ ਤਾਂ ਕਹਿਣਾ ਵੀ ਮੈਂ ਚੜ੍ਹ ਗਿਆ ਉੱਪਰ।
ਉਹ ਘਾਟੇ ਵਾਧੇ ਨਫੇ ਜ਼ਿੰਦਗੀ ਚ ਜਾਂਦੇ ਆਉਂਦੇ ਰਹਿੰਦੇ ਨੇ।
ਹੋ ਆ ਬੰਦੇ ਨੂੰ ਹੌਸਲਾ ਨਹੀਂ ਛੱਡਣਾ ਚਾਹੀਦਾ।
ਕਹਿੰਦਾ ਦਿਲ ਤੇ ਨਾ ਲਾਈਂ ਐਵੇਂ ਦਿਲਾ, ਦਿਲ ਤੇ ਨਾ ਲਾਈਂ।
ਕਹਿੰਦਾ ਦਿਲ ਤੇ ਨਾ ਲਾਈਂ, ਘਾਟੇ ਵਾਧੇ ਚੱਲਦੇ ਰਹਿੰਦੇ ਆ, ਕਦੇ ਘਾਟਾ ਕਦੇ ਵਾਧਾ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਕਹਾਵਤ ਹੈ ਨਹੀਂ। ਜੇ ਉਹਨਾਂ ਸਿੱਟੀ ਆ ਫਿਰ ਦੇਣੀ ਵੀ ਨਹੀਂ ਐ।
ਐ ਗੱਗੇ।
ਹੈਂ?
ਅਸੀਂ ਤਾਂ ਦਾਦੇ ਦੀ ਹੀ ਦੇਖੀ ਆ।
ਜੇ ਸਿੱਟੀ ਆ ਭਾਈ, ਦੇਣਾ ਵੀ ਨਹੀਂ ਐ। ਇਹ ਇੰਨਾ ਹੈਗਾ ਕਿ ਪਾਣੀ ਨਹੀਂ ਹੈਗਾ ਵਿੱਚ, ਪਾਣੀ ਖਾ ਗਈ ਜ਼ਮੀਨ। ਪੰਮੇ ਦੇ ਵੀ ਦੇਖਿਆ ਤਾਂ ਆਪਾਂ ਨੇ ਕੱਲ੍ਹ ਕਿੰਨਾ ਪਾਣੀ ਖੜਾ ਤਾ ਉਹਦੇ ਪੰਮੇ ਦੇ। ਪੰਮੇ ਦੇ ਮਾੜਾ ਮੋਟਾ ਹੀ ਰਹਿ ਗਿਆ।
ਆ ਲੈ, ਤੂੰ ਕਹਿੰਦਾ ਪਾਣੀ ਨਹੀਂ ਹੈਗਾ।
ਉਹ ਤਾਂ ਲਾਗ ਲਾਗ ਤਾਂ ਮਾੜਾ ਮੋਟਾ ਹੋਣਾ।
ਪਾਣੀ ਆ ਜੀ
ਤੂੰ ਚੱਪਲਾਂ ਕਾਹਦੇ ਪਾ ਕੇ ਵੜਿਆ ਉਹ?
ਉਹ ਟੋਏ ਜਿਹੇ ਚ ਬਸ।
ਫੇਰ ਇਹਦਾ ਸਾਲਾ ਇੱਥੇ ਟਾਈਮ ਲੱਗਣਾ ਹੁਣ ਦੇਖਾ। ਉਧਰ ਤੇ ਆਵਾਂ।
ਬੱਲ ਤਾਂ ਯਾਰ ਸੁੱਕੀ ਪਈ ਐ।
ਹੈਂ?
ਉਹ ਸਾਲੀ ਕਿਹੜੀ ਜੀਰੀ ਤੁਰ ਪਈ?
ਉਹ ਯਾਰ ਜਿਹੜੀ ਥੱਲੇ ਲੱਗੀ ਹੋਣੀ ਬੱਲ, ਉਹ ਤੋੜ ਲਈ ਸਮਝਿਆ?
ਲੱਗੀ ਵੀ ਆ ਉਹ। ਜਿਵੇਂ ਹੁਣ ਆਹ ਜੀਰੀ ਗਿਰੀ ਹੋਈ ਆ
ਇਹ ਉੱਪਰ ਪਈ ਆ ਬੱਲ ਗੱਗੇ, ਇਹ ਕਿੱਥੇ ਤੁਰ ਪੂਗੀ?
ਪੱਤੇ ਪਰ ਪਈ ਆ ਇਹ। ਉਹਨਾਂ ਨੇ ਖਬਰੇ ਕਿਹੜੀ ਦੇਖ ਲਈ।
ਆਹ ਕੋ ਸਾਲਾ ਰੁਕ ਜਾ, ਹੁਣ ਫੇਰ ਗਿਰ ਗਿਆ, ਸਵਾਰ ਕੇ ਢੱਕਣਾ ਸਾਲਾ। ਹੈਂ?
ਆ ਕੇ ਜਾਮਰਾ
ਹਾਂ ਉਹ ਹੈ, ਕਿਆ ਕਹਿੰਦੇ ਹੁੰਦੇ ਸੀ ਉਹ, ਪਤਾ ਸਭ ਪਤਾ ਹੀ ਨਾ ਹੋਵੇ ਇਹਨਾਂ ਦਾ।
ਚਿੜੀਆ ਹੈ
ਘੈਣਾ ਘੈਣਾ ਕਹਿੰਦੇ ਇਹਨੂੰ, ਘੈਣਾ ਭੈਣਾ ਪੰਛੀ।
ਕਹਿਣਾ
ਘੈਣਾ ਹੁੰਦੀਆਂ ਇਹ।
ਹੋ ਗਿਆ ਕੰਮ ਉਧਰ?
ਹਾਂ।
ਚੱਕਿਆਂ ਦਾ ਜਾਂ 20 ਮਿੰਟ ਲਾਏ ਤੁਸੀਂ ਤਾਂ ਫਿਰ।
ਕਿਆ ਚੱਕ ਤਾਂ ਸਾਰੇ ਚੱਕਤਾ ਬਾਈ, ਚੱਕਤਾ ਚੱਕਤਾ।
ਇਹ ਕਿਆ ਹੁਣ?
ਹਾਂ।
ਹੈ।
15 ਮਿੰਟ ਪਹਿਲਾਂ।
ਭਾਈ ਸੱਚਾ।
ਫਿਰ ਥੋੜਾ ਮੈਨੂੰ ਥੋੜਾ ਪਾਗਲ ਕਹੀ ਜਾਂਦੇ ਆ ਤੁਸੀਂ।
ਉਹ ਨਹੀਂ ਨਹੀਂ, ਇਹ ਰਾਤ ਦੀ ਆ, ਫੌਜੀ ਨੇ ਭੇਜੀ ਵੀ ਰਾ ਮੰਡ 'ਚ ਜ਼ਮੀਨ ਵਾਲੀ ਨੀ ਸਾਂਝੀਆਂ ਦੇ ਨਾਲ
ਹਾਂ, ਫੇਰ ਤਾਂ ਫੇਰ ਰਾਤ
ਹਾਂ,
ਮੁੰਡਾ, ਉਹਨੇ ਭੇਜੀ ਹੋਈ ਆ।
ਫੇਰ
ਵੀਡੀਓ ਹੈ ਕੋਈ ਕਿਉਂ?
ਵੀਡੀਓ ਨਹੀਂ, ਉਹਨੇ ਰਿਕਾਰਡਿੰਗ ਉਹ ਦੇਖਿਆ ਕਹਿੰਦਾ ਕਿਸੇ ਨੇ ਆਦੇ ਆਦੇ।
ਰਿਕਾਰਡਿੰਗ
ਸੁਰਤਾਪੁਰ ਦੇ ਵਿੱਚ ਵੀ ਚੀਤਾ ਆ ਗਿਆ। ਆਪਣੇ ਆਪਣੇ ਡੰਗਰਾਂ ਦਾ ਸਾਰਿਆਂ ਦਾ ਧਿਆਨ ਰੱਖਿਓ ਬਾਈ ਰਾਤ ਨੂੰ।
ਇਹਦਾ ਲਾਉ ਆਪਣੇ ਪਿੰਡ ਵੀ ਹੋਊਗੀ ਫਿਰ ਅੱਜ।
ਸੁਰਤਾਪੁਰ ਮੰਡ ਭਗਤ ਸਿੰਘ ਦੇ ਘਰ ਦੇ ਕੋਲ ਦੇਖਿਆ ਗਿਆ ਚੀਤਾ ਬਾਈ
ਉਹ ਮੈਨੂੰ ਲੱਗਿਆ ਯਾਰ, ਮੈਂ ਝੂਠ ਨਹੀਂ ਤਾਂ ਬੋਲਦਾ, ਤੁਸੀਂ ਕਹੀ ਜਾਂਦੇ।
ਆਪਣਾ ਵੀ ਧਿਆਨ ਰੱਖਣਾ ਬਾਈ ਸਾਰਿਆਂ ਨੇ ਰਾਤ ਨੂੰ।
ਦੇਖ ਲੈ ਚਿੱਤਾ
ਲੈ ਹੋਊਗੀ ਲੌਸਮੈਂਟ ਸੁਰਤਾ ਪਰ ਵੀ।
ਉਹਨੇ ਭੇਜੀ ਹੋਈ।
ਮੰਨ ਗਏ।
ਮੰਨ ਗਿਆ, ਮੈਨੂੰ ਕਹੀ ਗਿਆ, ਕਹਿੰਦਾ ਤੈਨੂੰ ਕਹਿੰਦਾ ਕੁੱਤੇ ਨੂੰ ਕਹੀ ਗਿਆ ਹੁਣ ਦੱਸ। ਮੈਨੂੰ ਸ਼ੱਕ ਪਈ, ਮੈਂ ਤਾਂ ਹੀ ਗਿਆ।
ਬਾਈ ਭੈਣ ਚੋ ਪਿੰਡ ਨੂੰ ਲੰਘ ਲਿਆ ਉਹ ਫਿਰ, ਇਹਦਾ ਮਤਲਬ
ਹਾਂ, ਮੰਨਦਾ ਭਾਣੇ ਨੂੰ।
ਗਲੀਆਂ ਚੋਂ ਲੰਘ ਗਿਆ, ਗਲੀਆਂ ਮੋਂ ਲੰਘ ਕੇ।
ਹੈ।
ਉਹਨੂੰ ਘਰਾਂ ਵੜ ਜਾਂਦਾ ਯਾਰ ਉਹ ਡੰਗਰਾਂ ਵਾਲੇ ਚ।
ਉਹ ਇਹਨੂੰ ਤਾਂ ਨਹੀਂ ਕਿਹਾ ਕਿਸੇ ਨੇ। ਆ ਹੁਣ ਲੌਸਮੈਂਟ ਆਈ ਤੇਰੇ ਸਾਹਮਣੇ ਆ ਲਾਗਲੇ ਪਿੰਡ ਤੇ ਮੁੰਡੇ ਨੇ ਭੇਜੀ ਆ।
ਮੈਂ ਨਾ ਜਿੱਕਣਾ ਹੁਣ ਉਹ ਤਖਤਾ ਹੈ ਆਪਣਾ, ਉਹ
ਹਾਂ,
ਉਹ ਬਾਈ ਨੇ ਤੋੜ ਦੇਖ ਲਈ।
ਗੇਟ ਆ ਉਹ। ਮੈਂ ਇੰਨੀ ਦੂਰ ਕੁਰਸੀ ਲਾਈ ਬੈਠਾ ਤਾ, ਉਹ ਥੱਲੇ ਲਾਈ ਵੀ ਜਾਲੀਆਂ ਦੇਖਣੇ ਨੂੰ ਬੰਦਾ ਯਾਰ ਪੈਰ ਪੂਰ ਤੇ ਪਛਾਣ ਹੋ ਜਾਂਦਾ ਬੰਦਾ ਵੀ ਜੇ ਕੋਈ ਆਇਆ ਕੋਈ ਉੱਪਰ ਉੱਪਰ ਪਤਾ ਲੱਗ ਜਾਂਦਾ। ਉਹ ਉੱਥੇ ਨੂੰ ਮੈਨੂੰ ਲੱਗਿਆ ਵੀ ਯਾਰ ਚਿੱਟਾ ਜਿਹਾ ਜਾਨਵਰ ਰੱਖਿਆ ਪੂਰਾ ਇਹ ਨਾ ਇਹ, ਤੇ ਮੈਂ ਤਾਂ ਹੀ ਗਿਆ। ਮੈਂ ਤੁਹਾਨੂੰ ਆ ਦੇਖ ਲਾ, ਤੇਰੇ ਸਾਹਮਣੇ ਰਿਕਾਰਡਿੰਗ ਆਈ ਵੀ ਹੈ। ਦੱਸ ਹੁਣ ਸੁਰਤਾ ਬੜਾ ਤੇਰਾ ਗੁਆਂਢੀ ਹੈ।
ਇਹ ਹੈਰਾਨੀ ਵਾਲੀ ਗੱਲ ਹੋਈ। ਕੋਲ ਹੈ ਜਿੱਥੇ ਜ਼ਮੀਨ ਆਪਣੀ,
ਫੇਰ
ਪਤਾ ਨਹੀਂ ਕਿਹਦੇ ਘਰ ਕੋਲ ਕਹਿੰਦਾ
ਮੈਨੂੰ ਕਹੀ ਇਹ ਸੁੱਤਾ ਉੱਠਿਆ ਹੋਣਾ, ਤੂੰ ਜਾਗਦਾ ਹੀ ਤਾਂ।
ਉਹ। ਆ ਦੇ ਕਿਹਦੇ ਘਰ ਕੋਲ ਕਹਿੰਦਾ
ਸੁਰਤਾਪੁਰ ਦੇ ਵਿੱਚ ਵੀ ਚੀਤਾ ਆ ਗਿਆ। ਆਪਣੇ ਆਪਣੇ ਡੰਗਰਾਂ ਦਾ ਸਾਰਿਆਂ ਦਾ ਧਿਆਨ ਰੱਖਿਓ ਬਾਈ ਰਾਤ ਨੂੰ। ਸੁਰਤਾਪੁਰ ਮੰਡ ਭਗਤ ਸਿੰਘ ਦੇ ਘਰ ਦੇ ਕੋਲ ਦੇਖਿਆ ਗਿਆ
ਭਗਤ ਕੋ
ਭਗਤ ਸਿੰਘ ਹੋਣਾ ਕੋਈ ਉੱਥੇ, ਉਹ ਕੱਲੇ ਕੱਲੇ ਘਰ ਜੀ ਹੈ।
ਚੀਤਾ ਬਾਈ 15 ਮਿੰਟ ਪਹਿਲਾਂ।
15 ਮਿੰਟ ਪਹਿਲਾਂ ਕਹਿੰਦਾ, ਰਾਤ ਦੇਖਿਆ 15 ਮਿੰਟ ਪਹਿਲਾਂ ਦੀ ਤਾਂ ਹੋਣੀ ਗੱਲ
ਫੇਰ
ਰਾਤ ਫਿਰ ਰਾਤ ਮੰਡ ਤੇ ਉਰੇ ਨੂੰ ਆ ਗਿਆ ਫਿਰ ਉਹ।
9 ਵਜੇ ਭੇਜੀ ਉਹਨੇ।
ਹੁਣ ਕਿਆ ਪਤਾ ਉਹਦਾ ਕਿ ਯਾਰ ਇੱਧਰ ਨੂੰ ਸਿੱਧਾ ਹੋ ਕੇ ਚੱਲ ਪਿਆ।
ਆਹੋ, ਖੇਤਾਂ ਖੇਤਾਂ ਨੂੰ ਜੰਗਲਾਤ ਹੈਗਾ ਸਾਰਾ
ਕਿਹੜਾ 2 ਕਿਲੋਮੀਟਰ ਹੈ ਮੰਡ ਤਿੰਨ
ਮੰਡ ਦਾ ਹੈਗਾ ਪੰਜ ਛੇ। ਚਲੋ ਉਹ ਕਿਆ ਬਾਟ
ਉਹਨੂੰ ਕਿਆ ਬਾਟ ਹੈ ਉਹ
ਖੜ ਜਾ, ਮੈਂ ਸਾਹਿਬ ਜੀ ਉਹਦਾ ਨਹੀਂ ਮਖੌਲ ਕਰਦੇ ਤੇ ਜਦ ਖੜ ਜਾ, ਮੈਂ ਗਰੁੱਪ 'ਚ ਪਾਉਂਦਾ
ਪਾ ਇਹਨੂੰ ਗਰੁੱਪ ਮੈਂ ਸਾਲੇ ਮੈਨੂੰ ਕਹਿੰਦੇ ਨੀਂਦ ਆਇਆ ਤਾਂ ਨਹੀਂ ਕਿਤੇ ਚਾਚੇ ਤੂੰ।
ਸੁਣ
ਲੈ ਦੇਖ ਲਓ ਸਵਾਦ ਆ, ਤੁਹਾਡਾ ਗੁਆਂਢੀ ਉਹ ਆ ਗਿਆ ਗੁਆਂਢ 'ਚ।
ਇਹ ਮੈਂ ਸਾਰੀ ਰਾਤ ਮੈਂ ਸਵੇਰੇ ਤੇ ਉੱਥੇ ਦੇਖਿਆ ਫਿਰ।
ਯਾਰ ਇਹ ਯਾਰ ਪਰ
ਯਾਰ 4 ਵਜੇ ਦੇਖਿਆ ਇਹਨੇ, 4 ਵਜੇ 5 ਵਜੇ ਮੈਂ ਚੋਂਦਾ, 5 ਵਜੇ 4:30 ਨਾ
ਹੋ ਸਕਦਾ ਬਹੁਤ ਹੀ ਬਹੁਤ ਹੀ ਬਾਟ।
4:30 5 ਦਾ ਟਾਈਮ ਤਾਂ ਯਾਰ, ਜਦ ਮੈਂ ਕੱਖ ਪਾ ਕੇ ਮੈਸਾਂ ਚੋਣ ਲੱਗੇ ਸੀ, ਜਦ ਤਾਂ ਲਖਿਆ ਗਲੀ ਨੂੰ ਮੈਨੂੰ ਸ਼ੱਕ ਪਈ ਐ।
ਜਾ ਦੇਖਿਆ
ਮੈਂ ਮੇਰੇ ਵੱਲ ਗੱਟਿਆ ਕਿ ਨਹੀਂ ਨਿਗਾਹ ਗਈ। ਮੈਂ ਸਾਲਾ ਚਿੱਤੇ ਵਰਗਾ, ਮੈਂ ਤਾਂ ਆਇਆ ਵੀ ਕੁੱਤਾ ਲਖਿਆ, ਮੈਂ ਸਾਲਾ ਚਿੱਤੇ ਵਰਗਾ ਦਾ, ਮੈਂ ਸਾਲਾ ਮੈਂ ਲੈ ਕੱਟੂ ਤਿੰਨੇ ਗਏ ਤੇ ਜੇ ਚਿੱਤਾ ਹੁੰਦਾ। ਹੁਣ ਆਲੇ ਰੌਲਾ ਤਾਂ ਪਿਆ ਬਈ, ਤਾਂ ਮੇਰੇ ਦਿਮਾਗ 'ਮਾ ਗੱਲ ਆਈ।
ਕੰਧ ਨਹੀਂ ਟੱਪਿਆ ਉਹ, ਗਲੀ ਗਲੀ ਲੰਘ ਗਿਆ। ਕੁੱਤਾ ਦੇਖੋ, ਕੋਈ ਕੁੱਤਾ ਤਾਂ ਲੈ ਗਿਆ ਹੋਊਗਾ ਕੋਈ ਨਾ ਕੋਈ, ਕੁੱਤਾ ਨਹੀਂ ਦਿਖਿਆ ਜੀ।
ਕੁੱਤੇ ਦਾ ਕੁੜੀ ਜਦੋਂ ਕੁੱਤੇ ਨਹੀਂ ਬੋਲਦੇ ਯਾਰ,
ਉਹ ਕੁੱਤੇ ਜੇ ਊਂ ਦਿਖ ਗਿਆ ਨਾ, ਖਾ ਕੇ ਚੱਕਦਾ ਤਾਂ ਹੈਗਾ ਕੁੱਤਿਆਂ ਨੂੰ ਇਹ।
ਚੱਕਦਾ ਤਾਂ ਹੈਗਾ।
ਹਾਂ
ਇਹ ਜਿੱਥੇ ਉਹ ਕਿੱਥੇ ਦੇ ਹੋਏ ਆ ਇਹ
ਯਾਰ ਸਰਬਜੀਤ ਦਾ ਕੈਮਰਾ ਨਹੀਂ ਹੈਗਾ, ਨਹੀਂ ਪਤਾ
ਆਏ ਨਹੀਂ ਪਤਾ ਤੇਰਾ ਇਹ ਨਾ।
ਫਿਰ ਤਾਂ ਜਾਨ ਮਾਲ ਵਾਲੇ ਕੈਮਰੇ ਵੀ ਹੈਗੇ ਉੱਥੇ, ਉਹਦਾ ਵੀ ਪਤਾ ਲੱਗ ਜਾਣਾ।
ਉਧਰ ਨਹੀਂ ਨਾ, ਜਿਹੜਾ ਹੁਣ ਗਲੀ ਨੂੰ ਪਿਆ ਕੈਮਰਾ, ਉਹ ਤੇ ਪਤਾ ਲੱਗੂਗਾ।
ਗਲੀ 'ਚ ਹੈ ਨਹੀਂ ਕੈਮਰਾ ਉਹਨੇ।
ਉਹ ਸਾਲਾ ਤਖਤ ਆ ਜਾਂਦਾ ਮੂਹਰੇ ਪੱਟੇ ਵੇ ਆ?
ਉਹਨੇ। ਮਕਾਨੇ ਢਾਹ ਤਾਂ ਕੈਮਰੇ ਪੱਟੇ ਪਏ ਆ।
ਕਿਹਨੇ? ਜਾਨ ਮਾਲ ਦੇ ਨਹੀਂ, ਸਰਬਜੀਤ ਦੇ ਵੀ ਲੱਗਿਆ ਪਿਆ ਕੈਮਰਾ। ਉਹੀ ਗਲੀ ਨੂੰ ਗਿਆ, ਗੁਰਦੁਆਰੇ ਕਿੰਨੀ ਨੂੰ ਆਏ। ਮੈਨੂੰ ਸ਼ੱਕ ਪਈ ਤੀ ਤੇਰੇ ਸਾਹਮਣੇ ਆ, ਦੇਖ ਲੈ ਰਿਕਾਰਡਿੰਗ ਆ ਗਈ, ਮੈਨੂੰ ਮਖੌਲ ਕਰਦੇ ਤੇ ਸਾਰੇ। ਹਾਂ।
ਤੇ ਕਿਤੇ ਨਹੀਂ ਠੰਡਾ ਹੋ ਜਾ ਬਾਕੀ।
ਨਹੀਂ ਨਹੀਂ, ਫੇਰ ਵੀ ਯਾਰ ਬੰਦੇ ਨੂੰ ਚੁਕੰਨਾ ਰਹਿਣਾ ਚਾਹੀਦਾ ਬਾਈ।
ਮੈਂ ਆਹੋ ਜਿਹਾ ਹੁਣ ਬਾਹਰ ਨਿਕਲੀ ਆਈ ਹੋਈ ਤੇ ਚੁਕੰਨਾ ਰਹੋ ਆਪਣਾ।
ਚੁਕੰਨਾ ਰਹਿਣਾ ਚਾਹੀਦਾ ਯਾਰ, ਕੋਈ ਗੱਲ ਹੈਗੀ ਤਾਂ ਹੀ ਹੈ। ਹਾਂ।
ਪੱਕੀ ਭਾਈ, ਸਾਰੇ ਆਪਣਾ ਚੰਟ ਰਹੋ। ਰਾਤ ਨੂੰ ਭਾਈ ਮੰਡ ਮੁੰਡ ਦਾ ਗੇੜਾ।
ਨਹੀਂ, ਗੰਨੇ ਗੁੰਨੇ ਮੈਂ ਵੀ ਜਾਣਾ ਬਾਈ, ਦੋ ਤਿੰਨ ਜਣੇ, ਸੂਆ ਫਲੂਆ ਕੋਲ ਚਾਹੀਦਾ ਮਾੜਾ ਮੋਟਾ।
ਹਥਿਆਰ ਆ ਉਹ ਵੀ ਯਾਰ, ਇਹਦਾ ਕਿਆ ਪਤਾ ਜੇ ਤੈਨੂੰ ਦਿਨ ਚ ਮਿਲ ਜਾਵੇ। ਹੋ ਇਹਦਾ ਕੋਈ ਸਾਨੇ ਥੋੜੀ ਯਾਰ।
ਇਹ ਚੀਜ਼ ਝਾਪਟ ਮਾਰਦਾ ਇਹ।
ਚਾਵਟ ਇਹ ਕਹਿੰਦਾ ਯਾਰ ਤੇਜ਼ ਇਹਦਾ ਬਹੁਤ ਤੇਜ਼ ਚੀਜ਼ ਹੈ।
ਝਾਪਟ ਮਾਰਦਾ। ਬਹੁਤ ਇਹ ਤੇ ਆ ਫੁਰਤੀ ਬਹੁਤ ਇਹਦੇ ਚ। ਇਹ ਝਾਪਟ ਮਾਰਨੀ ਇੱਕ ਲੱਖ ਬੰਦੇ ਪਰ।
ਜੇ ਦੰਦ ਜੇ ਪਾਲੇ ਛੱਡਣਾ ਥੋੜੀ ਤੈਨੂੰ। ਆਪਣਾ ਹਥਿਆਰ ਕੋਲ ਰੱਖੋ।
ਇਹਦਾ ਸਾਲਾ ਮੈਸ ਨੂੰ ਨਹੀਂ ਚੂੰ ਕਰਨ ਦਿੰਦਾ ਕਿਸੇ ਨੂੰ।
ਨਿਗਾਹ ਰੱਖਣੀ ਪੈਣੀ ਰਾਤ ਨੂੰ ਥੋੜੀ।
ਨਹੀਂ ਨਹੀਂ, ਚੱਲ ਐਂ ਤਾਂ ਹੁਣ ਪਿੰਡ 'ਚ ਹੀ ਹੈ।
ਨਾ ਹੈ ਤਾਂ ਪਿੰਡ, ਪਰ ਇਹ ਹਥਿਆਰ ਦਾ ਨਾ ਕੋਲ ਰੱਖੋ।
ਨਹੀਂ, ਊਂ ਮੈਂ ਕਹਿੰਦਾ ਵੀ ਬੰਦਾ ਹੁਸ਼ਿਆਰ ਰਹਿਣਾ ਚਾਹੀਦਾ। ਹੁਣ ਡੰਗਰ ਲੋਕਾਂ ਦੇ ਬਾਹਰ ਵੀ ਖੜੇ ਆ ਬਾਈ, ਆਪਣੇ ਤਾਂ ਅੰਦਰ ਆ। ਚੱਲ ਹੁਣ ਗੁੱਜਰਾਂ ਦੇ ਬਾਹਰ ਹੈ, ਹੈ ਕਿ ਨਹੀਂ?
ਚਲੋ
ਇਹ ਵੀ ਬੰਦਾ ਚੁਕੰਨਾ ਰਹੇ।
ਠੀਕ ਆ ਬਾਈ।
ਕੱਲ ਐਉਂ ਤਾਂ ਹੈਗਾ, ਐਉਂ ਤੇ ਲੌਸਮੈਂਟ ਹੋਈ ਪਰਸੋਂ ਆਹ ਚੱਕਲਾਂ ਕੋਲ।
ਚਲੋ ਭਾਈ, ਠੀਕ।
ਚਲੋ ਦੇਖੋ ਤੇ ਜਾਇਆ ਜੇ ਜਾਣਾ ਫਿਰ, ਹਨੇਰਾ ਕਾਹਨੂੰ ਕਰਦਾ?
ਜਾਣਾ ਹੈਗਾ।
ਫਿਰ ਸਵੇਰੇ ਜਾਏ। ਡਰ ਗਿਆ।
ਕਿਆ ਪਤਾ ਸਾਲਾ ਉਹਦਾ। ਹਾਂ, ਹੈ ਵੀ ਸਾਲਾ ਸੁਰਤਾਂਪੁਰੇ ਦੇਖਿਆ ਕਿਸੇ ਨੇ, ਕਿਤੇ ਉੱਥੇ ਬੈਠਾ ਹੋਵੇ ਬਾਬੇ ਵਾਲੇ ਕੁਆਟਰ ਮਾ।
ਉਹ ਕਿਆ ਪਤਾ ਉੱਥੇ ਜੰਗਲੇ ਵਾਲਾ।
ਉਹ ਬਹੁਤ ਜੰਗਲੇ ਆ ਉੱਥੇ।
ਉਹ ਜੰਗਲੇ ਆ ਉੱਥੇ, ਪਤਾ ਕੁਝ ਨਹੀਂ ਹੈਗਾ। ਦੋ ਚੱਲੂਗੇ ਕੱਲ੍ਹ ਨੂੰ।
ਸੂਆ ਨਾਲ ਆਪਣਾ।
ਹਨੇਰੇ ਸਨੇਰੇ ਬਾਈ ਹੁਣ ਔਖਾ ਕੰਮ, ਜੇ ਡੰਗਰਾਂ ਆਪਣਾ ਕੱਖ ਵੱਢਣ ਵੀ ਜਾਂਦੇ ਆ।
ਸੂਆ ਨਾਲ। ਸੂਆ ਨਾਲ ਰੱਖੋ ਬਾਈ।
ਸੂਆ ਨਾਲ ਰੱਖੋ ਬਸ ਹੁਣ।
ਸੂਆ ਆਪਣਾ ਨਾਲ ਰੱਖੋ।
ਹਾਂ।
ਸੂਆ ਸਭ ਨਾਲੋਂ ਤੇਜ਼ ਤਾਂ ਹਥਿਆਰ।
ਭਾਈ ਮਾਥੜ ਦੀ ਜੀਰੀ ਆ ਉਹ, ਆਪਾਂ ਕਹੀ ਗਏ ਉੱਧਰ ਹੈ।
ਹਾਂ, ਚੱਲ ਕਿਹਦੀ ਮਰਜ਼ੀ ਆ।
ਚੱਲ ਠੀਕ ਆ ਜੀ, ਚੰਗਾ।
ਚੱਲ।